ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਾ ਅਮਰੀਕਾ ਤੋਂ ਨਿਮਰ ਬੇਨਤੀ ਕਰਨ ਲੱਗਾ ਜੀ। ਤੇ ਅੱਜ ਦਾ ਦਿਨ ਜਿਹੜਾ 6 ਜੂਨ ਆ ਜੀ, 6 ਜੂਨ 2025 ਨੂੰ, ਤੇ ਸਿੱਖਾਂ ਲਈ ਬਹੁਤ ਹੀ ਬਹੁਤ ਹੀ ਭਾਰਾ ਦਿਨ ਹੈ ਜੀ। ਤੇ ਅੱਜ ਦੇ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਤੇ ਜਿੱਥੇ ਵੀ ਵਿੱਚ ਲੱਖਾਂ ਹੀ ਸਿੱਖ ਨੌਜਵਾਨਾਂ ਨੇ ਸ਼ਹੀਦੀਆਂ ਦਿੱਤੀਆਂ, ਬਜ਼ੁਰਗਾਂ ਨੇ, ਮਾਤਾ ਨੇ ਤੇ ਬੱਚੀਆਂ ਨੇ, ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ। ਬਹੁਤ ਕਹਿਰ ਹੋਇਆ ਸੀ ਅੱਜ ਦਾ, ਸਿੱਖ ਕਦੇ ਨਹੀਂ ਭੁੱਲ ਸਕਦੇ ਇਸ ਕਹਿਰ ਨੂੰ। ਤੇ ਵੀ ਅੱਜ ਵੀ ਦਾਸ ਵੀ ਅੱਜ ਵੀ ਇਹ ਸੀਗਾ ਵੀ ਆਪਾਂ ਵੀ ਅੱਜ ਦੀ ਸਾਖੀ ਨਾ ਜਿਹੜੇ ਵੀ ਬਾਬਾ ਜੰਗ ਸਿੰਘ ਜੀ ਮਹਿਲ ਕਲਾਂ ਵਾਲੇ ਨਾ ਨਾਨਕਸਰ ਦੇ ਲਾਸਾਨੀ ਸ਼ਹੀਦ ਹੋਏ ਜਿਹੜੇ ਹੋਏ ਆ, ਉਹਨਾਂ ਲਈ। ਸਿੱਖ ਵੀ ਦੋ ਦੋ ਕਿਸਮ ਦੇ ਹੁੰਦੇ ਆ ਜੀ। ਵੀ ਸਿੱਖ ਕਈ ਵੀ ਇੰਦਰਾ ਗਾਂਧੀ ਨੂੰ ਵੀ ਸਲਾਹੁੰਦੇ ਹੁੰਦੇ ਆ, ਇੰਦਰਾ ਗਾਂਧੀ ਨੇ ਠੀਕ ਕੀਤਾ ਜਾਂ ਨਹੀਂ, ਉਹ ਜਿਹੜਾ ਸੀਗਾ ਕਰਦੇ ਆ। ਪਰ ਜਿਹੜੇ ਸਿੱਖ ਉਹ ਵੀ ਹੁੰਦੇ ਆ ਜਿਹੜੇ ਵੀ ਕੋਈ ਵੀ ਬਦਲਾ ਵੀ ਲੈਂਦੇ ਆ, ਸਿੱਖ ਬਦਲਾ ਲੈਂਦੇ ਆ। ਤੇ ਵੀ ਆਪਾਂ ਬਦਲੇ ਲੈਣ ਦੇ ਵਿੱਚ ਜਿਹੜੇ ਸਿੱਖ ਸੀਗੇ ਉਹਨਾਂ ਦੀ ਆਪਾਂ ਸਾਖੀ ਗੱਲ ਕਰਨੀ ਹੈ। ਵੀ ਅੱਜ ਦੀ ਸਾਖੀ ਜਿਹੜੀ ਬਾਬਾ ਜੰਗ ਸਿੰਘ ਜੀ ਮਹਿਲ ਕਲਾਂ ਦੇ ਹੈ, ਜਿਹੜੇ ਕਿ ਹਜ਼ੂਰੀ ਸੀ, ਵੀ ਪਹਿਲੇ ਹਜ਼ੂਰੀ ਪਹਿਰੇਦਾਰ ਸੀ Dhan Dhan Baba Isher Singh Ji Nanaksar ਦੇ, ਉਹਨੇ ਵੀ ਉਹਨਾਂ ਦੀ ਸਾਖੀ, ਉਹਨਾਂ ਦੀ ਲਾਸਾਨੀ ਸ਼ਹੀਦੀ ਸੀ। ਜਿਹੜੀ ਸ਼ਹੀਦੀ ਸੀ ਉਹ ਬਾਬਾ ਜੀ ਦੇ ਬਚਨਾਂ ਦੇ ਮੁਤਾਬਕ ਸੀਗੀ। Dhan Dhan Baba Isher Singh Ji ਹਰ ਬਚਨਾਂ ਮੁਤਾਬਕ ਸੀ। ਮੈਂ ਸਾਰੀ ਦੱਸਣ ਲੱਗਿਆ ਜੀ, ਸਾਖੀ ਕਿਤੇ ਲੰਮੀ ਨਾ ਹੋ ਜੇ, ਆਪਾਂ ਸਾਰੀ ਦੱਸ। 1947 ਸ਼ੁਰੂ ਤੋਂ ਬੈਕਗ੍ਰਾਉਂਡ ਆਪਾਂ ਸ਼ੁਰੂ ਕਰਦੇ ਹਾਂ ਜੀ ਸਿੱਖਾਂ ਦੇ ਕਿਵੇਂ। 1947 ਵਿੱਚ ਵੀ ਜਦੋਂ ਪਾਰਟੀਸ਼ਨ ਹੋਣ ਲੱਗੀ ਜੀ, ਰੈਡ ਕਲਿਫ ਲਾਈਨ ਖਿੱਚੀ ਗਈ ਜੀ। ਰੈਡ ਕਲਿਫ ਲਾਈਨ ਖਿੱਚੀ ਮਿਸਟਰ ਕਲਿਫ ਸੀ ਗੋਰਾ, ਉਹਨੇ ਖਿੱਚੀ ਸੀ ਲਾਈਨ, ਰੈਡ ਕਲਿਫ ਲਾਈਨ, ਜਿਹੜੀ ਕਿ ਹਿੰਦੁਸਤਾਨ ਦੇ ਪੰਜਾਬ ਨੂੰ ਤੇ ਪਾਕਿਸਤਾਨ ਪੰਜਾਬ ਨੂੰ ਚੀਰਦੀ ਹੋਈ ਨਿਕਲ ਗਈ ਸੀ। ਤੇ ਉਹ ਨਿਕਲ ਗਈ ਸੀ ਤੇ ਜਿਹਦੇ ਵਿੱਚੋਂ ਲਾਇਲਪੁਰ, ਮਿੰਟਗੋਮਰੀ, ਜਿਹੜੇ ਵੀ ਅੱਜ ਕੱਲ੍ਹ ਸਾਹੀਵਾਲ ਕਹਿੰਦੇ ਆ, ਉਹ ਇਲਾਕਾ ਜਿਹੜਾ ਸਿੱਖਾਂ ਦਾ ਉਪਜਾਊ ਇਲਾਕਾ ਸੀਗਾ, ਉਹ ਸਾਰਾ ਇਲਾਕਾ ਵੀ ਪਾਕਿਸਤਾਨ ਵਿੱਚ ਰਹਿ ਗਿਆ। ਤੇ ਬਹੁਤ ਕਤਲੇਆਮ ਹੋਇਆ, 10 ਲੱਖ ਬੰਦਾ ਮਾਰਿਆ ਗਿਆ ਤੇ ਵੀ ਮਾਰਿਆ ਗਿਆ। ਉਹ ਕਿਸੇ ਨੇ ਬਹੁਤ ਸੋਹਣਾ ਲਿਖਿਆ ਸੀ ਸ਼ਾਇਰ ਨੇ ਵੀ ਸਾਰੇ ਲੋਕੀ ਤੁਰ ਗਏ ਲੈ ਕੇ ਨਾਲ ਕਜਾ, ਸਾਰੇ ਲੋਕੀ ਤੁਰ ਗਏ ਲੈ ਕੇ ਨਾਲ ਕਜਾ, ਕਜਾ ਦੀ ਮੌਤ, ਗਲੀਆਂ ਹੌਕੇ ਭਰਦੀਆਂ ਰੋਂਦੀ ਫਿਰੇ ਹਵਾ, ਗਲੀਆਂ ਹੌਕੇ ਭਰਦੀਆਂ ਸੀ ਰੋਂਦੀ ਫਿਰੇ ਹਵਾ। ਇਹ ਸੀ ਸਾਡਾ ਕੋਈ ਉਸ ਮੌਕੇ ਜਿਹੜਾ ਇੱਕ ਵੀ ਹੋਰ ਵੀ ਇੱਕ ਮੈਂ ਸੁਣਦਾ ਸੀ ਜੀ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜੀ, ਉਹਨੇ ਕਸ਼ਮੀਰ ਦੇ ਵਿੱਚ ਦੱਸਿਆ ਜੀ, ਕਸ਼ਮੀਰ 'ਚ ਵੀ ਸਿੱਖ ਸਿੱਖਾਂ ਨੂੰ ਘੇਰਾ ਪਾਇਆ ਗਿਆ, ਮੁਸਲਮਾਨਾਂ ਨੇ ਘੇਰਾ ਪਾ ਲਿਆ ਤੇ ਵੀ ਉਹਨਾਂ ਦੀ ਇੱਕੋ ਡਿਮਾਂਡ ਸੀ ਵੀ ਉਸ ਮੁਸਲਮਾਨਾਂ ਦੀ, ਤੇ ਵੀ ਉਹ ਕਹਿੰਦੇ ਸੀ ਵੀ ਸਾਨੂੰ ਵੀ ਸਿੱਖ ਬੀਬੀਆਂ ਦੇ ਦਿਓ, ਸਿੱਖ ਬੀਬੀਆਂ ਸਾਨੂੰ ਦੇ ਦਿਓ, ਤੇ ਵੀ ਸਿੱਖ ਨਕਾਰ ਕਰਦੇ ਸੀ ਵੀ ਅਸੀਂ ਦੇਣੀ ਨਹੀਂ। ਫਿਰ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਸਿੱਖਾਂ ਨੇ ਵੀ ਤੁਹਾਨੂੰ ਵੀ ਸਿੱਖ ਬੀਬੀਆਂ ਅਸੀਂ ਦੇ ਦਾਂਗੇ, ਵੀ ਸਾਨੂੰ ਵੀ ਆਪਣਾ ਵੀ ਕੁਝ ਮੋਹਲਤ ਦਿਓ, ਸਮਾਂ ਦਿਓ। ਤੇ ਘੇਰਾ ਪੈ ਗਿਆ ਸਾਰੇ ਪਾਸੇ, ਸਿੱਖ ਘਿਰ ਗਏ ਸੀ। ਤੇ ਵੀ ਉਸ ਤੋਂ ਬਾਅਦ ਨਾਲ ਦਰਿਆ ਜਾਂਦਾ ਸੀ ਤੇ ਦਰਿਆ ਦੇ ਅੰਦਰ ਕੋਈ ਤਕਰੀਬਨ 300, 400, 500 ਬੀਬੀ ਦੇ ਸਿੱਖ ਬੀਬੀਆਂ ਨੇ ਜੈਕਾਰੇ ਛੱਡ ਕੇ ਦਰਿਆ 'ਚ ਛਾਲ ਮਾਰਤੀ ਸੀ ਵੀ ਅਸੀਂ ਮੁਸਲਮਾਨਾਂ ਦੇ ਹੱਥ ਨਹੀਂ ਆਉਣਾ ਤੇ ਮੁਸਲਮਾਨ ਹੱਥ ਨਹੀਂ, ਇਸਲਾਮ ਨਹੀਂ ਸੀ ਕਬੂਲ ਕਰਨਾ। ਤੇ ਉਹ ਡਾਕਟਰ ਉਦੋਕੇ ਨੇ ਤੇ ਵੀ ਸੁਖਪ੍ਰੀਤ ਸਿੰਘ ਉਦੋਕੇ, ਉਹਦਾ ਟੈਲੀਫੋਨ ਨੰਬਰ ਵੀ ਦਿੰਦਾ ਜੀ, ਤੁਸੀਂ ਉਹਨਾਂ ਨਾਲ ਗੱਲ ਕਰੋ। ਬਹੁਤ ਦਿਲ ਕੰਬਾਊ ਘਟਨਾ ਜੀ। ਮੇਰੀ ਸਭ ਤੋਂ ਨਾ ਜ਼ਿਆਦਾ ਮੋਸਟ ਡਿਸਟਰਬਿੰਗ ਗੱਲ ਜਿਹੜੀ ਮੈਂ ਦੇਖੀ, ਉਹ ਵੀ ਬਹੁਤ ਹੋਈ ਹੈ। ਉਹ ਨੰਬਰ ਹੈ 98722 98722 72004, 98722 72004 ਇਹ ਸੀ। ਤੇ ਵੀ ਬਹੁਤ ਜਿਹੇ ਦਿਲ ਕੰਬਾਊ ਘਟਨਾ ਸੀ। ਫਿਰ 1955 ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਦਰਬਾਰ ਸਾਹਿਬ ਤੇ ਹਮਲਾ ਕਰਤਾ। ਤੇ ਇਹ ਹਮਲਾ ਹੁਣ ਨਹੀਂ ਜੀ ਹੋਇਆ ਆਪਣਾ, ਹਮਲਾ ਪਹਿਲਾਂ ਤੋਂ ਹੋਇਆ। 1955 ਚ ਵੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਦਰਬਾਰ ਸਾਹਿਬ ਹਮਲਾ ਕਰਤਾ ਤੇ ਫੌਜ ਭੇਜ ਦਿੱਤੀ ਦਰਬਾਰ ਸਾਹਿਬ 'ਚ, ਤੇ ਵੀ ਉਸ ਮੌਕੇ 200 ਤੋਂ ਉੱਤੇ ਸਿੱਖ ਸ਼ਹੀਦ ਹੋ ਗਏ ਸੀ। ਉਹ ਵੀ ਆਪਣਾ ਇਤਿਹਾਸ ਵਿੱਚ ਆਉਂਦਾ ਜੀ, ਇਹ ਗੱਲ ਵਿੱਚ ਆਉਂਦੀ ਹੈ। 200 ਤੋਂ ਉੱਤੇ ਸਿੱਖ ਸ਼ਹੀਦ ਹੋ ਗਏ ਸੀ। ਉਹ ਗੱਲ ਵੀ ਆਉਂਦੀ ਤੇ ਗੱਲ ਕੀ ਆ, ਤੇ ਵੀ ਉਸ ਮੌਕੇ ਬੜਾ ਸ਼ਾਇਰ ਨੇ ਕਿਸੇ ਨੇ ਲਿਖਿਆ ਜੀ, ਹੇ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਹੱਥ ਕਰਕੇ ਆ, ਹੇ ਵਾਹਿਗੁਰੂ ਤੇਰੇ ਦਰ ਤੇ ਅੱਜ ਘੋਰ ਹਨੇਰੇ ਛਾ ਗਏ ਨੇ, ਹੇ ਵਾਹਿਗੁਰੂ ਤੇਰੇ ਦਰ ਉੱਤੇ ਅੱਜ ਘੋਰ ਹਨੇਰੇ ਛਾ ਗਏ ਨੇ, ਸਿੱਖੀ ਦੇ ਭਰੇ ਖਜ਼ਾਨੇ ਨੂੰ ਰਾਖੀ ਅੱਗ ਲਾ ਗਏ ਨੇ, ਵੇਖ ਤੇਰੇ ਵੱਡਿਆਂ ਦੇ ਕਫਨ ਘਰ ਦੇ ਭੇਤੀ ਖਾ ਗਏ। ਤੇ ਵੀ ਇਹ ਸਾਡੇ ਨਾਲ ਟ੍ਰੈਜਡੀ ਹੋਈ। ਤੇ ਸਾਡੇ ਜਿਹੜੇ ਲੀਡਰ ਸੀ ਉਹ ਜੇ ਮਿਲ ਚੁੱਕੇ ਸੀ ਤੇ ਵੀ ਸਿੱਖਾਂ ਦੇ ਕੁਰਬਾਨੀਆਂ ਕਰਦੇ ਰਹੇ। ਫਿਰ ਆ ਜੀ 12, ਫਿਰ ਵੀ 1960 ਸੰਨ ਚ ਆ ਗਿਆ। ਫਿਰ 60 ਸੰਨ ਦੇ ਵਿੱਚ ਆ ਗਿਆ। ਦੇਖੋ ਨਾਲ ਦੀ ਲੜੀ ਬਾਈ ਲੜੀ ਚੱਲਦੀ ਹੁੰਦੀ ਹੈ। ਫਿਰ ਵੀ 47 ਆ ਗਿਆ, 55 ਆ ਗਿਆ, 60 ਆ ਗਿਆ। 60 ਦੇ ਵਿੱਚ ਪੰਜਾਬੀ ਸੂਬੇ ਦੀ ਲਹਿਰ ਵੀ ਚੱਲ ਪਈ। ਪੰਜਾਬੀ ਸੂਬਾ ਜਿੰਦਾਬਾਦ ਤੇ ਪਾਬੰਦੀ ਲੱਗੀ ਹੋਈ ਸੀ। ਤੇ ਵੀ ਮੈਂ ਸਾਖੀ ਲਿਖੀ ਹੋਈ ਹੈ ਜੀ ਇਹ ਸਾਰੀ, ਉਹ ਤੁਸੀਂ ਮੇਰੇ ਕਿਤਾਬਾਂ 'ਚ ਪੜ੍ਹ ਲਓ, ਪਰ ਮੈਂ ਅੱਜ ਸਾਰਾਂਸ਼ ਜੋ ਕਿ ਦੱਸਦਾ ਜੀ। ਤੇ ਉਸ ਤੋਂ ਬਾਅਦ ਵੀ ਜਿਹੜੇ ਸੀਗੇ ਵੀ ਸਿੱਖ ਸ਼ਹੀਦਾਂ ਦੇ ਵੀ ਆਪਣਾ ਵੀ 1960 ਸੰਨ 'ਚ ਮੋਰਚਾ ਲੱਗਿਆ ਤੇ ਮੋਰਚੇ 'ਚ ਪ੍ਰਤਾਪ ਸਿੰਘ ਕੈਰੋਂ ਦਾ ਹੁਕਮ ਸੀ, ਨਹਿਰੂ ਨਾਲ ਰਲ ਕੇ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਪਾਬੰਦੀ ਸੀ ਤੇ ਕੁਰਕੀ ਦਾ ਆਰਡਰ ਸੀ ਤੇ ਸੀਜ਼ ਕਰ ਦੇਣੀ ਪ੍ਰਾਪਰਟੀ ਸਾਰੀ। ਉਹ ਬਹੁਤ ਫਿਰ ਬਾਬਾ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਕਸ਼ਮੀਰ 'ਚ, ਕਸ਼ਮੀਰ ਤੋਂ ਜਦੋਂ ਆਏ ਤੇ ਉਦੋਂ ਉਹਨੇ ਐਲਾਨ ਕਰਤਾ ਵੀ ਸਾਡੇ ਸਾਰੇ ਬੰਦੇ ਮੋਗੇ ਤੋਂ, ਜਗਰਾਉਂ ਤੋਂ, ਪਿੰਡਾਂ ਦੇ ਸਭ 52,000 ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਵੀ ਨਹਿਰੂ ਘਬਰਾ ਗਿਆ ਸੀ ਤੇ ਪ੍ਰਤਾਪ ਸਿੰਘ ਕੈਰੋਂ ਘਬਰਾ ਗਿਆ ਸੀ। ਆ ਵੀ ਬਠਿੰਡੇ ਜੇਲ੍ਹ 'ਚ ਗੋਲੀ ਚੱਲੀ, 8 ਸਿੱਖ ਸ਼ਹੀਦ ਹੋਏ, ਇਹ ਹੋਏ। ਤੇ ਫਿਰ ਆਏ 1978 'ਚ। 1978 ਦੇ ਵਿੱਚ ਦੇਖੋ ਵੀ ਕਿਵੇਂ ਹੋਇਆ ਵੀ ਸਾਡੇ ਤੇ ਉਹ ਵੀ ਜ਼ੁਲਮ ਹੋਇਆ ਤੇ ਵੀ ਉਹ 13 ਸਿੰਘ, ਵਿਸਾਖੀ ਦੇ ਦਿਨ ਹੁਣ ਇਜਾਜ਼ਤ ਦਿੱਤੀ ਗਈ ਜੀ ਆਪਣੇ ਨਿਰੰਕਾਰੀ ਨੂੰ, ਗੁਰਬਚਨ ਨੂੰ, ਉਹਨੇ ਵੀ 13 ਸਿੰਘ ਸ਼ਹੀਦ ਕਰ ਦਿੱਤੇ ਗਏ। ਉਹ ਵੀ ਬਲਦੀ ਤੇ ਵੀ ਅੱਗ ਪੈ ਗਈ, ਅੱਗ ਬਲਦੀ ਤੇ ਤੇਲ ਪੈ ਗਿਆ ਜੀ, ਬਲਦੀ ਤੇ। ਉਹ ਵੀ ਗੱਲ ਮੱਚ ਗਈ, ਬਹੁਤ ਵੱਧ ਗਈ। 13 ਸਿੰਘ ਸ਼ਹੀਦ ਹੋ ਜਾਣੇ ਜੀ, ਬਹੁਤ ਵੱਡੀ ਗੱਲ ਆ। ਉਹ ਵੀ ਅੰਮ੍ਰਿਤਸਰ ਦੇ ਵਿੱਚ, ਉਹ ਵੀ ਵਿਸਾਖੀ ਦੇ ਦਿਨ, ਤੇ ਉਹ ਕਿੱਡੀ ਵੱਡੀ ਗੱਲ ਹੋਈ ਹੈ। ਉਹ ਹੋਇਆ ਜੀ। ਫਿਰ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ ਜੀ, 6 ਜੂਨ ਅਟੈਕ ਹੋ ਗਿਆ। ਫਿਰ ਉਹ ਵੀ ਸਭ ਨੂੰ ਪਤਾ। ਫਿਰ 31 ਅਕਤੂਬਰ ਨੂੰ ਤੇ ਵੀ ਉਸ ਮੌਕੇ ਵੀ ਸਿੱਖਾਂ ਨੂੰ ਤੇ ਵੀ ਸਾਰੇ ਇੰਡੀਆ ਦੇ ਵਿੱਚ ਹੀ ਵੀ ਜਿਉਂਦੇ ਸਾੜੇ ਗਏ, ਤੇ ਵੀ ਜਿਉਂਦੇ ਸਾੜੇ ਗਏ, ਲੱਖਾਂ ਲੱਖ ਤੋਂ ਉੱਤੇ ਬੰਦਾ ਜੀ ਵੀ ਜਿਉਂਦਾ ਸਾੜਿਆ ਗਿਆ। ਤੇ ਬੋਕਾਰੋ ਦੇ ਪਲਾਂਟਾਂ 'ਚ ਦੇਖੋ, ਸਾਰੇ ਪਾਸੇ ਕਾਹਨਪੁਰ ਦੇ ਕੀ ਹਾਲ ਹੋਇਆ ਤੇ ਸਾਰੇ ਪਾਸੇ ਦਿੱਲੀ 'ਚ, ਸਾਰੇ ਪਾਸੇ ਸਿੱਖਾਂ ਦੇ ਵਿੱਚ ਵੀ ਜਿਉਂਦੇ ਸਾੜਿਆ ਗਿਆ। ਜਿੱਥੇ ਵੀ ਸਿੱਖ ਦਿਸਦਾ ਸੀ ਵੀ ਸਿੱਖ ਵੀ ਮਾਰ ਕੁਟਾਈ ਕਰਦੇ ਸੀ ਤੇ ਅੱਗ 'ਚ ਸਾੜਦੇ ਸੀ। ਤੇ ਹੁਣ ਆਪਾਂ ਆ ਗਏ ਜੀ ਬਾਬਾ ਜੰਗ ਸਿੰਘ ਦੀ ਸਾਖੀ ਜਿਹੜੀ ਹੈ, ਬਾਬਾ ਜੰਗ ਸਿੰਘ ਦੀ ਸਾਖੀ ਜਿਹੜੀ ਉਹ ਆਪਾਂ ਲਿਖਣੀ ਹੈ ਲੈ ਵੀ ਉਹਨਾਂ ਦੀ ਇੱਕ ਅੱਜ ਦਾ ਦਿਨ ਆ, ਆਪਾਂ ਜੋ ਉਹਨਾਂ ਨੂੰ ਸ਼ਰਧਾਂਜਲੀ ਦੇਣੀ। ਬਾਬਾ ਜੰਗ ਸਿੰਘ ਜੀ ਮਹਿਲ ਕਲਾਂ ਦਾ ਜੀ, ਦੇ ਪਿੰਡ ਜਿਹੜਾ ਸਪੈਸ਼ਲ ਪਿੰਡ ਸੀਗਾ ਜੀ, ਉਹ ਉਹਨਾਂ ਦਾ ਸੀਗਾ ਮਹਿਲ ਕਲਾਂ, ਸੰਗਰੂਰ ਜ਼ਿਲ੍ਹਾ ਜੀ। ਰਾਏਕੋਟ ਤੋਂ ਜਦੋਂ ਆਪਾਂ ਜਾਂਦੇ ਹਾਂ ਬਰਨਾਲੇ ਨੂੰ, ਉਹ 'ਚ ਪਿੰਡ ਆਉਂਦਾ ਜੀ ਮਹਿਲ ਕਲਾਂ, ਉੱਥੋਂ ਦੇ ਸੀ। ਇਹਨਾਂ ਦਾ ਜਨਮ 1937 ਸੰਨ 'ਚ ਹੋਇਆ ਸੀ। ਪਿਤਾ ਬਿਸ਼ਨ ਸਿੰਘ ਤੇ ਮਾਤਾ ਹਰਨਾਮ ਕੌਰ ਦੇ ਕੁੱਖੋਂ ਇਹਨਾਂ ਜਨਮ ਲਿਆ ਸੀਗਾ ਤੇ ਇਹਨਾਂ ਦਾ ਜਨਮ ਹੋਇਆ ਸੀ ਤੇ ਬਾਬਾ ਜੰਗ ਸਿੰਘ ਦਾ ਵੀ ਹੋਇਆ ਸੀ। ਤੇ ਮੁੱਢ ਤੋਂ ਖੇਤੀਬਾੜੀ ਕਰਦੇ ਸੀ, ਖੇਤੀਬਾੜੀ ਦੇ ਭਲਵਾਨੀ ਸਰੀਰ ਸੀ, ਨਾਲ ਕੁਸ਼ਤੀ ਕਰਦੇ ਸੀ। 18 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਭਲਵਾਨੀ ਦੇ ਵਿੱਚ ਆਪਣਾ ਨਾਂ ਚਮਕਾ ਲਿਆ ਸੀ। ਤੇ ਵੀ ਫਿਰ ਉਸ ਸਤੰਬਰ 1958 ਵਿੱਚ, ਸਤੰਬਰ 1958 ਵਿੱਚ ਮਹਿਲ ਕਲਾਂ Dhan Dhan Baba Isher Singh Ji Nanaksar ਦੇ ਚਰਨ ਪਏ, ਚਰਨ ਪਏ ਤੇ ਨਾਮ ਦਾ ਛਿੱਟਾ ਦਿੰਦੇ ਹੋਏ ਵੀ ਉੱਥੇ ਵੀ ਬਾਬਾ ਜੀ ਪਹੁੰਚੇ ਤੇ ਵੀ ਉਸ ਵਿੱਚ ਵੀ ਪਿੰਡ 'ਚ ਪਾਰਟੀ ਬਾਜੀ ਬਹੁਤ ਸੀਗੀ। ਬਾਬਾ ਜੀ ਨੇ ਪਹਿਲਾਂ ਦੋ ਧੜਿਆਂ ਨੂੰ ਵੀ ਇਕੱਠੇ ਕੀਤਾ। ਬਾਬਾ ਜੀ ਨੇ ਕੀਤੇ ਵੀ ਬੰਦੇ ਨੂੰ ਮਾਰਨ ਦਾ ਗੁਨਾਹ ਕਿੰਨਾ ਹੁੰਦਾ, ਕਿੰਨਾ ਪਾਪ ਆ, ਉਹ ਦੱਸਿਆ ਬਾਬਾ ਜੀ ਨੇ। ਤੇ ਵੀ ਫਿਰ ਉਸ ਪਾਰਟੀ ਫਿਰ ਉਹਨਾਂ ਦਾ ਸਮਝੌਤਾ ਕਰਾਇਆ ਬਾਬਾ ਜੀ ਨੇ। 10 ਦਿਨ ਫਿਰ ਦੀਵਾਨ ਲਾਈ, 10 ਦਿਨ ਦੀਵਾਨ ਲਾ ਕੇ ਫਿਰ ਬਾਬਾ ਜੀ ਕੇਹਰ ਸਿੰਘ ਜੀ ਧਾਰਨਾ ਪੜ੍ਹਦੇ ਸੀ, ਜੇ ਮਿਲਣਾ ਕਲਗੀਆਂ ਵਾਲੇ ਨੂੰ ਖੰਡੇ ਦਾ ਅੰਮ੍ਰਿਤ ਪੀ ਲਾ, ਜੇ ਮਿਲਣਾ ਬਾਜਾਂ ਵਾਲੇ ਨੂੰ ਖੰਡੇ ਦਾ ਅੰਮ੍ਰਿਤ ਪੀ ਲਾ। ਇਹ ਧਾਰਨਾ ਚੱਲਦੀ, ਬੜੀ ਪ੍ਰਚਲਿਤ ਧਾਰਨਾ ਸੀਗੀ ਇਹ, ਤੇ ਉਹ ਸਾਰੀ ਦੁਨੀਆ ਤਿਆਰ ਹੋ ਜਾਂਦੀ ਸੀ। ਤੇ ਫਿਰ ਸਾਰਾ ਨਗਰ ਤੇ ਵੀ ਸਾਰਾ ਅੰਮ੍ਰਿਤ ਛਕਣ ਲਈ ਤਿਆਰ ਹੋ ਗਿਆ। ਮਹਿਲ ਕਲਾਂ ਬਹੁਤ ਵੱਡਾ ਪਿੰਡ ਹੈ ਜੀ ਮਾਲਵੇ ਦਾ, ਮਾਲਵੇ ਦਾ ਬਹੁਤ ਵੱਡਾ ਤੇ ਪਿੰਡ ਆ। ਤੇ ਵੀ ਉਹ ਸਾਰਾ ਨਗਰ ਵੀ ਅੰਮ੍ਰਿਤ ਛਕਣ ਲਈ ਤਿਆਰ ਹੋ ਗਿਆ।
ਇਸ ਰਿਕਾਰਡ ਦੇ ਮੁਤਾਬਕ ਜੀ, ਲਿਖਤਾਂ ਦੇ ਮੁਤਾਬਕ 5752 ਪ੍ਰਾਣੀਆਂ ਨੇ ਮਹਿਲ ਕਲਾਂ ਅੰਮ੍ਰਿਤ ਛਕਿਆ ਸੀ ਬਾਬਾ ਜੀ, Dhan Dhan Baba Isher Singh Maharaj ਤੋਂ। ਉਹਨਾਂ ਵਿੱਚ ਇੱਕ ਮੁੰਡਾ, ਨੌਜਵਾਨ ਮੁੰਡਾ, ਪੇਂਡੂ ਮੁੰਡਾ, ਸਿਰ 'ਤੇ ਪਰਨਾ ਬੰਨ੍ਹਿਆ ਹੋਇਆ ਤੇ ਜੰਗ ਮੁੰਡਾ, ਤੇ ਉਹਨੇ ਆ ਕੇ ਵੀ ਬਾਬਾ ਜੀ ਮੱਥਾ ਟੇਕਿਆ ਤੇ ਨਾਲ ਬਾਬਾ ਜੀ ਕੀਤਾ ਮੈਂ ਵੀ ਅੰਮ੍ਰਿਤ ਛਕਣਾ ਜੀ। ਤੇ ਬਾਬਾ ਜੀ ਨੇ ਕੀਤਾ ਕੋਈ ਨਾ ਵੀ ਤੂੰ ਛਕ ਲੈ ਵੀ, ਪਰ ਤੈਨੂੰ ਪਾਠ ਕਰਨਾ ਪੈਣਾ ਤੇ ਵੀ ਨਿਤਨੇਮ ਕਰਨਾ ਪੈਣਾ। ਉਹ ਕਹਿੰਦਾ ਜੀ ਮੈਨੂੰ, ਕਹਿੰਦਾ ਜੀ ਪਾਠ ਤਾਂ ਕਰਨਾ ਆਉਂਦਾ ਨਹੀਂ। ਤੇ ਬਾਬਾ ਜੀ ਕਹਿੰਦਾ ਕੋਈ ਨਾ, ਵੀ ਸਾਡੇ ਨਾਲ ਚੱਲ, ਤੈਨੂੰ ਸਿਖਾ ਦਾਂਗੇ। ਫਿਰ ਬਾਬਾ ਜੀ ਨਾਲ ਹੀ ਚਲੇ ਗਏ ਸੀ। ਤੇ ਫਿਰ ਉੱਥੇ ਬਾਬਾ ਜੀ ਨਾਲ ਫਿਰ ਬਚਨ ਕੀਤੇ। ਫਿਰ ਇਹਨਾਂ ਨੂੰ ਪਾਠ ਕਰਨਾ ਨਹੀਂ ਆਉਂਦਾ ਜਦੋਂ ਕਿਹਾ ਨਾ ਜੰਗ ਸਿੰਘ ਨੇ, ਬਾਬਾ ਜੀ ਨੇ ਮੋਢੇ 'ਤੇ ਹੱਥ ਮਾਰਿਆ, ਆਖਿਆ ਤੇ ਨਾਲ ਕੀਤਾ ਕੋਈ ਨਾ ਕਾਕਾ, ਕੀ ਨਾਮ ਤੇਰਾ? ਕਹਿੰਦਾ ਜੀ ਜੰਗ ਸਿੰਘ ਆ ਜੀ। ਤੇ ਵੀ ਨਾਲ ਖੜੇ ਸੀ ਘਮੰਡ ਸਿੰਘ, ਸਰਪੰਚ ਸੀ ਮਹਿਲ ਕਲਾਂ ਦੇ, ਤੇ ਉਹਨਾਂ ਨੇ ਵੀ ਉਹ ਵੀ ਨਾਲ ਹੀ ਸੀ। ਤੇ ਫਿਰ ਬਾਬਾ ਜੀ ਜੰਗ ਤੇ ਮੋਢੇ ਤੇ ਬਾਬਾ ਜੀ ਨੇ ਹੱਥ ਮਾਰਿਆ ਤੇ ਬਾਬਾ ਜੀ ਕੀਤਾ ਕਿ ਕੋਈ ਨਾ ਤੈਨੂੰ ਘਬਰਾ ਨਾ, ਤੈਨੂੰ ਸਭ ਤੋਂ ਮੂਹਰੇ ਕੱਢ ਦਾਂਗੇ, ਜੇ ਸਭ ਤੋਂ ਮੂਹਰੇ ਕੱਢ ਦਾਂਗੇ ਵੀ। ਉਹ ਕਹਿੰਦਾ ਜੀ ਸੱਤ ਵਚਨ ਜੀ, ਹੈਂ। ਫਿਰ ਬਾਬਾ ਜੀ ਨਾਲ ਚਲਿਆ ਗਿਆ ਜੰਗ ਸਿੰਘ, ਫਿਰ ਉੱਥੇ ਆ ਗਿਆ ਤੇ ਨਾਨਕਸਰ ਆ ਗਿਆ। ਨਾਨਕਸਰ ਆ ਕੇ ਸੇਵਾ ਕਰਦਾ ਰਿਹਾ ਜੀ, ਸਾਰੇ ਪਾਸੇ ਸੇਵਾ ਕਰਦਾ ਰਿਹਾ ਜੀ। ਫਿਰ ਵੀ ਇਹ ਉਸ ਮੌਕੇ ਬਾਬਾ ਜੀ ਨਾਲ 11 ਸਿੰਘ ਮਹਿਲ ਕਲਾਂ ਦੇ ਨਾ ਬਾਬਾ ਜੀ ਨਾਲ ਹੀ ਆ ਗਏ ਸੀ ਜੀ, ਨਾਲ ਆ ਗਏ ਸੀ, ਨਾਨਕਸਰ ਆ ਗਏ ਸੀ 11 ਸਿੰਘ ਜੀ। ਤੇ ਵੀ ਫਿਰ ਘਮੰਡ ਸਿੰਘ ਨੇ ਵੀ ਸਮਝਾਇਆ ਵੀ ਕਾਕਾ ਤੇਰੇ ਤੇ ਬਾਬਾ ਜੀ ਬਖਸ਼ਿਸ਼ ਹੋ ਗਈ ਜੰਗ ਸਿੰਘ, ਵੀ ਹੁਣ ਤੈਨੂੰ ਬਾਬਾ ਜੀ ਨੇ ਬਚਨ ਕੀਤਾ, ਤੈਨੂੰ ਮੂਹਰੇ ਕੱਢ ਦਾਂਗੇ, ਕੋਈ ਇਹ 'ਚ ਰਾਜ ਆ, ਰਾਜ ਆ। ਤੇ ਫਿਰ ਨਾਨਕਸਰ ਆ ਕੇ ਫਿਰ ਮੈਂ ਵੀ ਅਸੀਂ ਦੇਖਦੇ ਰਹੇ ਹਾਂ, ਛੋਟੇ ਸੀ, ਫਿਰ ਮੂੰਗਲੀਆਂ ਮਾਂਗਲੀਆਂ ਫੇਰਦੇ ਹੁੰਦੇ ਸੀ ਜਦੋਂ ਪਰਲੇ ਪਾਸੇ ਇਹਦੇ ਕੁੱਲੀ ਵੀ ਨਾ ਨਾਲ ਹੀ ਜੰਗ ਸਿੰਘ, ਜਦੋਂ ਬਾਬਾ ਜੀ ਦਾ ਕੌਂਕਾਂ ਦਾ ਦਰਵਾਜ਼ਾ ਜੀ, ਇੱਧਰ ਬਾਬਾ ਘਾਲਾ ਸਿੰਘ ਜੀ ਦਾ ਦਰਵਾਜ਼ਾ, ਜਿਹੜਾ ਦਰਵਾਜ਼ੇ ਨਾਲ ਪਹਿਲੀ ਕੁੱਲੀ ਸੱਜੇ ਹੱਥ ਜੰਗ ਸਿੰਘ ਦੀ ਹੁੰਦੀ ਸੀ ਤੇ ਪਹਿਰੇ ਤੇ ਹੁੰਦੇ ਸੀ ਇਹ ਜੰਗ ਸਿੰਘ। ਤੇ ਬਹੁਤ ਫਿਰ ਉੱਥੇ ਨਾਲ ਹੀ ਪਰੇ ਮੂੰਗਲੀਆਂ ਵਗੈਰਾ ਵੀ ਵਰਜਿਸ਼ ਕਰਦੇ ਹੁੰਦੇ ਸੀ, ਮੈਂ ਦੇਖਿਆ ਜਿਹਦੇ ਕਰਕੇ ਨਾ। ਫਿਰ ਘੋਲ ਵੀ ਕਰਾਉਂਦੇ ਸੀ ਬਾਬਾ ਜੀ ਨੂੰ, ਘੋਲ ਸੀ ਤੇ ਬਾਬਾ ਜੰਗ ਸਿੰਘ ਤੇ ਬਾਬਾ ਨਰਾਇਣ ਸਿੰਘ ਦੇ ਘੋਲ ਮੈਂ ਵੀ ਦੇਖਿਆ ਜੀ, ਆਪ ਦੇਖਿਆ। ਤੇ ਫਿਰ ਉਸ ਤੋਂ ਬਾਅਦ ਵੀ ਆਪਣਾ ਇਹਨਾਂ ਦੇ ਘੋਲ ਮੈਂ ਦੇਖਿਆ। ਫਿਰ ਆਪਣਾ ਜਿਵੇਂ ਸਿਰ ਪੜਾਉਣੇ ਬਾਬਾ ਜੀ ਨੇ ਆਪਣੇ ਉਹ ਸੇਵਾ ਸਿੰਘ ਵੱਡੇ ਤੇ ਸਰਦਾਰਾ ਸਿੰਘ ਐਤਿਆਣੇ ਦੇ ਹੁੰਦਾ ਸੀ ਉਹ ਤੇ ਬਾਬਰ ਜੀ, ਇਹਨਾਂ ਦੇ ਸਿਰ ਪੜਾਉਂਦੇ ਹੁੰਦੇ ਸੀ ਬਾਬਾ ਜੀ, ਵਰਜਿਸ਼ ਕਰਾਉਂਦੇ ਸੀ ਬਾਬਾ ਜੀ। ਤੇ ਫਿਰ ਰਾਤ ਨੂੰ ਜੰਗ ਸਿੰਘ ਵੀ 100 ਦਾ ਕੀਰਤਨ ਵੀ ਕਰਦੇ ਹੁੰਦੇ ਸੀ, ਕੀਰਤਨ ਕਰਦੇ ਹੁੰਦੇ ਸੀ, ਰਾਤ ਨੂੰ 100 ਦਾ ਕੀਰਤਨ ਕਰਦੇ ਹੁੰਦੇ ਸੀ ਜੰਗ ਸਿੰਘ। ਤੇ ਦਿਨੇ ਇਹਨਾਂ ਨੇ ਵੀ ਦੀਵਾਨ 'ਚ ਬਹਿਣਾ, ਦੀਵਾਨ 'ਚ ਬਹਿ ਕੇ ਰਬਾਬ ਵਜਾਉਂਦੇ ਹੁੰਦੇ ਸੀ, ਜੰਗ ਸਿੰਘ ਰਬਾਬ ਵਜਾਉਂਦੇ ਸੀ। ਉਸ ਮੌਕੇ ਰਬਾਬ ਵਜਾਉਣ ਦੇ ਵਿੱਚ ਜਿਹੜਾ ਰਾਗੀ ਜੱਥਾ ਸੀ ਨਾ ਨਾਨਕਸਰ ਦਾ, ਉਸ ਮੌਕੇ ਭਾਈ ਕੇਹਰ ਸਿੰਘ ਕੀਰਤਨ ਕਰਦੇ ਹੁੰਦੇ ਸੀ। ਨਾਲ ਭਾਈ ਕੇਹਰ ਸਿੰਘ ਦੋ ਵਾਜੇ ਹੁੰਦੇ ਸੀ। ਭਾਈ ਕੇਹਰ ਸਿੰਘ ਦੇ ਖੱਬੇ ਹੱਥ ਨੂੰ ਨਾ ਦੋ ਵਾਜੇ ਹੁੰਦੇ ਸੀ, ਇੱਕ ਤੇ ਵੀ ਵੱਡੇ ਭਜਨ ਸਿੰਘ ਕਰਦੇ ਹੁੰਦੇ ਸੀ, ਵਾਜਾ ਵਜਾਉਂਦੇ ਸੀ, ਤੇ ਨਾਲ ਇੱਕ ਸੀ ਭਾਈ ਸੁਰਜਨ ਸਿੰਘ ਜੀ ਛੀਨੇ ਵਾਲੇ, ਮੈਂ ਦਰਸ਼ਨ ਕੀਤੇ ਸਾਰੇ, ਮੈਨੂੰ ਪਤਾ। ਤੇ ਉਹ ਵੀ ਨਾਲ ਉੱਥੇ ਇੱਕ ਵੀ ਬਾਜੇ ਤੇ ਹੁੰਦੇ ਸੀ। ਤੇ ਇੱਧਰ ਪਾਸੇ ਜੋੜੀ ਵਾਲੇ ਦੋ ਜੋੜੀਆਂ ਹੁੰਦੀਆਂ ਸੀ, ਤੇ ਉੱਥੇ ਭਾਈ ਇੰਦਰ ਸਿੰਘ ਦੀ ਜੋੜੀ ਵਾਲੇ ਹੁੰਦੇ ਸੀ ਤੇ ਨਾਲ ਇੱਕ ਸਿੰਘ ਹੋਰ ਹੁੰਦਾ ਸੀ ਜੋੜੀ ਵਾਲਾ, ਗੋਪਾਲ ਹੁੰਦਾ ਸੀ, ਗੋਪਾਲ। ਗੋਪਾਲ ਨਾ ਜੀ ਆਪਣਾ ਵੀ ਸਮਾਧ ਭਾਈ ਵੀ ਚਲਾ ਗਿਆ ਸੀ ਬਾਅਦ ਚ ਵੀ, ਉੱਥੇ ਉਹ ਗੋਪਾਲ ਹੁੰਦਾ ਸੀ ਮੁੰਡਾ, ਉਹ ਸੀਗਾ। ਫਿਰ ਮਗਰ ਦੀ ਰਬਾਬ ਵਜਾਉਂਦੇ ਸੀ ਬਾਬਾ ਗੇਜਾ ਸਿੰਘ ਜੀ, ਬਾਬਾ ਜੰਗ ਸਿੰਘ ਜੀ, ਭਾਈ ਸੁਰਜੀਤ ਸਿੰਘ ਜੀ ਬੁੱਟਰ ਵਾਲੇ, ਮੋਟਾ ਜੀ ਕਹਿੰਦੇ ਸੀ, ਉਹ ਸੀ, ਭਾਈ ਸੇਵਾ ਸਿੰਘ ਵੱਡੇ ਤੇ ਵੀ ਬਾਬਾ ਗੇਜਾ ਸਿੰਘ ਜੀ, ਇਹ ਸਾਰੇ ਰਬਾਬ ਵਜਾਉਂਦੇ ਹੁੰਦੇ ਸੀ। ਤੇ ਵੀ ਇੰਨੇ ਸਿੰਘ ਸੀ ਵੀ ਟੱਲੀਆਂ ਦੇ ਵਿੱਚ ਨਾਥ ਜੀ ਹੁੰਦੇ ਸੀ। ਫਿਰ ਜੰਗ ਸਿੰਘ ਉੱਧਰ ਵੀ ਕਰਦੇ ਰਹੇ ਜੀ। ਤੇ ਫਿਰ ਉੱਧਰ ਪੰਜਾਬੀ ਸੂਬੇ ਦੇ ਵਿੱਚ ਨਾ ਜੀ ਇਹ ਤੇ ਵੀ ਜਦੋਂ ਨਾਨਕਸਰ ਬਾਬਾ ਜੀ ਨੇ ਹੁਕਮ ਕਰਤਾ ਪੰਜਾਬੀ ਸੂਬੇ ਦੇ ਜਾਓ ਸਾਰੇ, ਵੀ ਸਾਰੇ ਗਏ। ਉਸ ਮੌਕੇ ਨਾਨਕਸਰ ਨੂੰ ਘੇਰਾ ਪੈ ਗਿਆ ਸੀ, ਨਾਨਕਸਰ ਨੂੰ ਘੇਰਾ ਪੈ ਗਿਆ ਸੀ। ਉਸ ਮੌਕੇ ਬਾਬਾ ਜੀ ਨੇ ਜੇ ਵੀ ਬਾਬਾ ਜੀ ਦੇ ਸੱਚਖੰਡ ਸੀ, ਕੈਰੋਂ ਚਾਹੁੰਦੇ ਸੀ, ਇਹਨਾਂ ਨੂੰ ਇਹ ਸੀ ਵੀ ਇੱਕ ਆਪਣਾ ਵੀ ਨਾਨਕਸਰੋਂ ਸੇਧ ਚੱਲ ਰਹੀ ਆ, ਵੀ ਨਾਨਕਸਰ ਪੰਜਾਬੀ ਸੂਬੇ ਦਾ ਮੋਰਚਾ ਚੱਲ ਰਿਹਾ ਤੇ ਵੀ ਇਹਨੂੰ ਫੇਲ ਕੀਤਾ ਜਾਵੇ। ਉਸ ਮੌਕੇ ਜੀ ਮੈਂ ਕੁਝ ਦਿਨਾਂ ਤੱਕ ਪਾਊਂਗਾ ਜੀ ਇੱਕ ਸਾਖੀ, ਆਹ ਨਾਂ ਤੁਸੀਂ ਯਾਦ ਰੱਖਿਓ, ਸਰਦਾਰ ਅਜੈਬ ਸਿੰਘ DIG CID, Sardar Ajaib Singh DIG CID, ਤੇ ਉਹਨਾਂ ਦੀ ਡਿਊਟੀ ਲੱਗੀ ਸੀ। ਪਰ ਉਹ ਅਜਾਇਬ ਸਿੰਘ DIG CID ਜਿਹੜੇ ਸੀ, ਉਹ ਵੀ ਜਿਹੜੇ ਸੀਗੇ ਵੀ ਬਾਬਾ ਜੀ ਸ਼ਰਧਾਲੂ ਸੀ, ਉਹ ਵੀ ਸਾਰਾ ਵੀ ਸਾਥ ਦਿੰਦੇ ਸੀ, ਸਾਰਾ ਕੁਛ ਵੀ ਪਤਾ ਲੱਗੀ ਜਾਂਦਾ ਸੀ ਕੀ ਕਰਦੇ। ਤੇ ਉਸ ਮੌਕੇ ਜਦੋਂ ਸੀ ਵੀ ਸਾਰੀ ਗੱਲ ਹੁੰਦੀ ਸੀ ਤੇ ਉਹ ਵੀ ਬਾਬਾ ਜੀ ਵੀ ਸਾਹ ਲੱਭਿਆ। ਉਸ ਮੌਕੇ 52,000 ਸਿੰਘ ਜੇਲ੍ਹਾਂ 'ਚ ਗਿਆ, 52,000 ਸਿੰਘ ਜੇਲ੍ਹਾਂ 'ਚ ਗਿਆ ਸੀ ਤੇ ਜਾ ਕੇ ਉਸ ਤੋਂ ਬਾਅਦ ਅੱਠ ਬਠਿੰਡੇ ਗਲੀ 'ਚ ਗੋਲੀ ਚੱਲ ਗਈ ਸੀ। ਮੈਂ ਪਹਿਲਾਂ ਵੀ ਦੱਸਿਆ ਜੀ, ਅੱਠ ਸਿੰਘ ਸ਼ਹੀਦ ਹੋ ਗਏ ਸੀ। ਫਿਰ ਨਾਨਕਸਰ ਫਿਰ ਬਾਬਾ ਜਗੀਰ ਸਿੰਘ ਜੀ ਬੜੁੰਦੀ ਵਾਲੇ, ਬਾਬਾ ਨਰਾਇਣ ਸਿੰਘ ਜੀ, ਭਾਈ ਮੁਖਤਿਆਰ ਸਿੰਘ ਸਮਾਧ ਵਾਲੇ, ਤੇ ਇਹਨਾਂ ਨੇ ਲਛਮਣ ਸਿੰਘ ਗਿੱਲ ਦੀ ਨਾਲ ਮੋਰੀ ਗੇਟ ਗੁਰਦੁਆਰੇ 'ਚੋਂ ਗ੍ਰਿਫਤਾਰੀ ਦਿੱਤੀ ਸੀ ਜਗਰਾਉਂ ਤੋਂ, ਤੇ ਇਹ ਵੀ 500 ਸਿੰਘਾਂ ਦੇ ਨਾਲ। ਤੇ ਇਹ ਵੀ ਪਤਾ ਇਹਨਾਂ ਨੂੰ ਮਾਣ ਪੱਤਰ ਵੀ ਮਿਲੇ ਹੋਏ ਜੀ, ਉਹ ਬਾਬਾ ਜਗੀਰ ਸਿੰਘ ਕੋਲ ਮੈਂ ਦੇਖੇ ਮਾਣ ਪੱਤਰ ਵੀ ਇਹਨਾਂ ਕੋਲ ਹੈਗੇ। ਫਿਰ ਜਦੋਂ ਇਹ ਸੀ ਗੱਲ, ਫਿਰ ਉਸ ਮੌਕੇ ਨਾ ਜੀ ਫਿਰ ਵੀ ਬਾਬਾ ਜੀ ਨੇ ਫਿਰ ਖੜ੍ਹ ਕੇ ਨਾ ਵੀ ਬਚਨ ਕੀਤੇ ਤੇ 12 ਜੂਨ 1960 ਨੂੰ ਦਿੱਲੀ ਦੇ ਵਿੱਚ ਸਿੱਖਾਂ ਤੇ ਬਹੁਤ ਕੁਟਾਪਾ ਹੋਇਆ। ਜਿੱਥੇ ਸਿੱਖ ਮਿਲਦਾ ਸੀ ਉੱਥੇ ਵੀ ਸਿੱਖਾਂ ਨੂੰ ਵੀ ਫੜ ਕੇ ਕੁੱਟਦੇ ਸੀ। ਬਾਬਾ ਜੀ ਕਸ਼ਮੀਰ ਤੋਂ ਆਏ ਸੀ ਉਸ ਮੌਕੇ, ਜਿੱਥੋਂ ਮੋਰਚਾ ਆਰੰਭ ਹੋਇਆ ਜੀ, ਤੇ ਉੱਥੇ ਆਏ ਤੇ ਉੱਥੇ ਇੱਕ ਸਿੱਖ ਦੀ ਬਾਂਹ ਟੁੱਟੀ ਹੋਈ ਸੀ। ਬਾਬਾ ਜੀ ਨੇ ਪੁੱਛਿਆ, ਮੇਰੇ ਪਿਤਾ ਜੀ ਕੋਲ ਖੜ੍ਹੇ ਸੀ, ਪੁੱਛਿਆ ਵੀ ਇਹ ਕੀ ਗੱਲ ਹੋਈ ਹੈ ਬਾਬਾ? ਉਹ ਕਹਿੰਦਾ, ਬਾਬਾ ਜੀ ਸਾਡੇ ਤਾਂ ਬਹੁਤ ਬੁਰੀ ਹਾਲਤ ਹੋਈ ਵੀ 12 ਜੂਨ 1960, ਦੇਖੋ ਜੀ ਦਿਨ, 12 ਜੂਨ 1960 ਨੂੰ ਵੀ ਸਿੱਖਾਂ ਦੇ ਬਹੁਤ ਕੁਟਾਪਾ, ਜਿੱਥੇ ਸਿੱਖ ਟੈਕਸੀਆਂ 'ਚ ਵੀ ਆਪਣਾ ਸਕੂਟਰਾਂ ਤੇ, ਟਰੱਕਾਂ ਤੇ, ਕਾਰਾਂ ਤੇ, ਜਿੱਥੇ ਕੋਈ ਦੇਖਿਆ ਫੜ ਕੇ ਬਹੁਤ ਕੁੱਟਿਆ ਗਿਆ ਸਿੱਖਾਂ ਨੂੰ, ਹੈਂ ਜੀ। ਤੇ ਵੀ ਬਹੁਤ ਬੇਇੱਜ਼ਤੀਆਂ ਕੀਤੀਆਂ, ਪੱਗਾਂ ਲਾਹੀਆਂ ਗਈਆਂ। ਔਰ ਫਿਰ ਬਾਬਾ ਜੀ ਫਿਰ ਗੁੱਸੇ 'ਚ ਆ ਗਏ, ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਫਿਰ ਬਾਬਾ ਜੀ ਕਿਤੇ ਵੀ ਜਦੋਂ ਵੀ ਇਹਨੂੰ ਮੌਤ ਆਉਂਦੀ ਹੈ ਨਾ ਕਿਸੇ ਦੀ, ਉਹ ਵੀ ਆ ਕੇ ਕਿੱਲੇ ਨਾਲ ਖਹਿੰਦਾ। ਹੁਣ ਇਹਨਾਂ ਦੀ ਮੌਤ ਆਈ ਹੈ ਜਿਹੜੇ ਸਿੱਖਾਂ ਦਾ ਕਹਿੰਦੇ ਆ। ਇਹ ਬਚਨ ਇਹਨੇ ਸਖਤ ਕੀਤੇ ਸੀ ਬਾਬਾ ਜੀ।
ਉਸ ਮੌਕੇ ਜਿਹੜਾ ਪਹਿਲਾ ਜੱਥਾ ਜੀ ਅਕਾਲ ਤਖਤ ਤੋਂ ਚੱਲਿਆ ਸੀਗਾ, ਇਹ ਨੋਟਡ ਪੁਆਇੰਟ ਹੈ ਜੀ ਸਾਰੇ, ਅਕਾਲ ਚੱਲਿਆ ਸੀ, ਉਹਦੇ ਵਿੱਚ ਵੀ ਬਾਬਾ ਜੀ ਇੱਕ ਵੀ ਕੌਰ ਸਾਹਿਬ ਆਪ ਗਏ ਸੀ, ਪੰਜਾਂ ਪਿਆਰਿਆਂ 'ਚ ਕੌਰ ਸਾਹਿਬ ਗਏ ਸੀ, ਬਾਬਾ ਜੀ ਮਹਿਲ ਕਲਾਂ ਵਾਲੇ ਸੀ ਉਹ ਸੀਗੇ, ਤੇ ਵੀ ਭਾਈ ਪ੍ਰੀਤਮ ਸਿੰਘ ਮਸਤਾਨਾ, ਇਸ ਬਾਬੇ ਨੇ ਭੇਜੇ ਸੀ ਐਜ਼ ਸਪੀਕਰ ਬੋਲਣ ਲਈ, ਇਹ ਭੇਜੇ ਹੋਏ ਸੀ। ਪਹਿਲੇ ਜੱਥੇ ਦੀ ਅਗਵਾਈ ਨਾਨਕਸਰ ਵੱਲੋਂ ਹੋਈ ਸੀ। ਤੇ ਫਿਰ ਉਸ ਮੌਕੇ ਇਹ ਹੋ ਗਿਆ ਜੀ ਵੀ 12 ਜੂਨ 1960 ਨੂੰ ਇਹਨਾਂ ਦੇ ਬਾਬਾ ਜੀ ਨੇ ਇੱਥੇ ਵੀ ਆਪਣਾ ਇਹਨਾਂ ਸਖਤੀ ਨਾਲ ਵੀ ਬਚਨ ਕੀਤੇ ਆ ਵੀ ਫਿਰ ਬਾਬਾ ਜੀ ਨੇ ਫਿਰ ਬਚਨ ਕੀਤੇ ਵੀ ਬਾਬਾ ਜੀ ਖੜ੍ਹ ਕੇ ਨਾ ਵੀ ਉਸ ਮੌਕੇ ਵੱਡੇ ਬਾਬੇ ਦੀ ਬਰਸੀ ਸੀ, ਅਗਸਤ ਜਿਹੜੀ ਬਰਸੀ ਸੀ, ਉਸ ਬਰਸੀ ਦੇ ਉੱਤੇ ਬਾਬਾ ਜੀ ਨੇ ਖੜ੍ਹ ਕੇ, ਆਪ ਖੜ੍ਹ ਕੇ ਬਚਨ ਕੀਤੇ ਜੀ। ਤੇ ਬਾਬਾ ਜੀ ਕੀਤੇ ਵੀ ਜਿੱਦਣ ਅਸੀਂ ਜਾਣ ਤੇ ਆਏ ਉਦੋਂ ਇਕੱਠੇ ਚੱਲਾਂਗੇ, ਸਭ ਬਣੇ ਬਣਾਏ ਚੱਲਾਂਗੇ, ਜਿਹੜਾ ਕੰਮ ਅਕਾਲੀਆਂ ਕੋਲੋਂ ਵੀ 6 ਮਹੀਨੇ ਸੀ ਹੋਇਆ, 2 ਦਿਨਾਂ 'ਚ ਕਰਾਂਗੇ। ਇਹ ਬਚਨ ਅਸੀਂ ਆਪ ਸੁਣੇ ਹੋਏ। ਬੜੀ ਸੰਗਤ ਸੀ, CID ਵਾਲੇ ਬਹੁਤ ਜ਼ਿਆਦਾ CID ਵਾਲੇ ਸੀ ਵੀ ਦੇਖਦੇ ਸੀ ਅੱਜ ਬਾਬਾ ਜੀ ਤੇ ਨਾਨਕਸਰ ਸ਼ਾਇਦ ਅੱਜ ਮੋਰਚਾ ਆਰੰਭ ਹੋ ਜਾਏ, ਬਾਬਾ ਜੀ ਐਲਾਨ ਕਰਦੇ ਆ। ਤੇ ਉਹਦਾ ਉਸ ਮੌਕੇ ਹੁਕਮਨਾਮਾ ਆਇਆ ਸੀ ਜੀ, ਧਨਾਸਰੀ ਮਹੱਲਾ ਚੌਥਾ, ਇੱਛਾ ਪੂਰਬ ਸਰਬ ਸੁਖ ਦਾਤਾਰ ਜਾ ਕੇ ਵਾਸੈ ਕਾਮਧੇਨਾ। ਇੱਛਾ ਪੂਰਬ ਸਰਬ, ਦੇਖੋ ਜੀ ਕੱਲੀ ਕੱਲੀ ਲਾਈਨ, ਇੱਛਾ ਪੂਰਬ ਸਰਬ ਸੁਖ ਦਾਤਾਰ ਜਾ ਕੇ ਵਾਸੈ ਕਾਮਧੇਨਾ। ਸੋ ਐਸਾ ਹਰਿ ਧਿਆਈ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲੇ, ਨਿਤ ਧਿਆਈ ਹਰਿ ਪੁਰਖ ਨਿਰੰਜਨ ਰਹਾਉ। ਜੈ ਹਰਿ ਸਿਮਰ ਪੈ ਤੈ ਉਪਾਧ ਕਿਨਿ ਕੀਨੀ, ਬੜ ਭਾਗੀ ਹਰਿ ਜਪਣਾ। ਜਨ ਨਾਨਕ ਇਹ ਮਨ ਦੀਨੀ, ਜਪ ਹਰਿ ਭਉਜਲ ਤਰਨਾ। ਜੇ ਵੀ ਬਾਬਾ ਜੀ ਬਚਨ ਕੀਤਾ, ਜਨ ਨਾਨਕ ਇਹ ਮਨ ਦੀਨੀ, ਜਪ ਹਰਿ ਭਉਜਲ ਤਰਨਾ। ਤੇ ਬਾਬਾ ਜੀ ਨੇ ਬਚਨ ਕੀਤੇ, ਫਿਰ ਖੜ੍ਹ ਕੇ ਬਚਨ ਬਾਬਾ 1 ਘੰਟਾ 45 ਮਿੰਟ ਦੇ ਬਚਨ ਆ, ਉਹ ਰਿਕਾਰਡ ਵੀ ਹੋਏ ਹੋਏ ਜੀ। ਬਾਬਾ ਜੀ ਨੇ ਖੜ੍ਹ ਕੇ ਬਚਨ ਕੀਤੇ ਵੀ ਅੱਜ ਹੁਕਮਨਾਮਾ ਆਇਆ, ਇੱਛਾ ਪੂਰਬ ਸਰਬ ਸੁਖ ਦਾਤਾਰ ਜਾ ਕੇ ਵਾਸੈ ਕਾਮਧੇਨਾ। ਅੱਜ ਜੋ ਵੀ ਆਇਆ ਸਭ ਦੀਆਂ ਇੱਛਾ ਪੂਰੀਆਂ ਹੋਣਗੀਆਂ, ਪਰ ਇੱਕ ਗੱਲ ਯਾਦ ਰੱਖਿਓ ਸਾਡੀ, ਇੱਕ ਗੱਲ ਯਾਦ ਰੱਖਿਓ, ਮੈਂਹ ਦੇ ਥਣਾਂ ਦੇ ਕੋਲ ਸਾਰਾ ਸੰਸਾਰ ਦੁੱਧ ਲੈਂਦਾ, ਸਾਰਾ ਸੰਸਾਰ ਦੁੱਧ ਲੈਂਦਾ, ਪਰ ਇੱਕ ਨਾਲ ਚਿੱਚੜ ਬੈਠਾ ਹੁੰਦਾ। ਉਹ ਇਹ ਮੇਰਾ ਬਚਨ ਜੀ ਸਾਡੇ ਸੁਣੇ ਹੋਏ ਆ, ਹਾਂ ਉਹੀ ਦੱਸਾਂਗੇ ਆਪਾਂ ਵੀ ਮੈਂਹ ਦੇ ਥਣਾਂ ਕੋਲ ਸਾਰਾ ਸੰਸਾਰ ਦੁੱਧ ਲੈਂਦਾ, ਪਰ ਕੋਲ ਚਿੱਚੜ ਬੈਠਾ ਹੁੰਦਾ, ਚਿੱਚੜ ਲਹੂ ਦੀਆਂ ਘੁੱਟਾਂ ਭਰਦਾ, ਲਹੂ ਦੀਆਂ ਘੁੱਟਾਂ ਭਰਦਾ। ਆਹ ਇਹ ਗੁਰੂ ਨਾਨਕ ਦਾ ਘਰ ਆ ਬਾਬਾ ਜੀ ਤੇ ਇੱਥੇ ਪਰ ਦੁੱਧ ਦੀਆਂ ਬਾਲਟੀਆਂ ਭਰ ਕੇ ਲੈ ਜਾਓ ਭਾਵੇਂ ਤੇ ਵੀ ਲਹੂ ਦੀਆਂ ਘੁੱਟਾਂ ਭਰ ਕੇ ਲੈ ਜਾਓ, ਇਹ ਵੀ ਤੁਹਾਡੇ ਤੇ ਆ। CID ਵਾਲੇ ਕਹਿੰਦੇ ਹੁਣ ਵੀ CID ਵਾਲੇ ਬਹੁਤ ਆਏ ਸੀ, ਬਾਬਾ ਜੀ ਨੇ ਕੀਤਾ ਵੀ ਉਹਨਾਂ ਨੂੰ ਵੀ ਸਾਰਿਆਂ ਨੂੰ ਵੀ ਤੁਸੀਂ ਦੇਖ ਲਓ ਹੁਣ ਕੀ ਕਰਨਾ। ਬਹੁਤ ਸਖਤ ਸੀ ਬਾਬਾ ਜੀ ਬਚਨ ਕੀਤੇ ਹੋਏ ਜੀ ਉੱਥੇ। ਫਿਰ ਬਾਬਾ ਜੀ ਸਾਰੇ ਬੜੇ ਬੜੇ ਕੀਤੇ। ਫਿਰ ਬਾਬਾ ਜੀ ਨੇ ਉਸ ਤੋਂ ਬਾਅਦ ਫਿਰ ਅਜਾਇਬ ਸਿੰਘ DIG CID, ਤੇ ਉਹ ਬੜਾ ਸਾਥ ਦੇ ਰਹੇ ਸੀ ਅਜਾਇਬ ਸਿੰਘ, ਤੇ ਵੀ ਆਉਂਦੇ ਸੀ ਸਾਰਾ ਕੁਛ। ਮੇਰੇ ਪਿਤਾ ਜੀ ਵੀ, ਸਾਡੇ ਪਰਿਵਾਰ ਨਾਲ ਵੀ ਉਹਨਾਂ ਦੇ ਸੰਬੰਧ ਚੰਗੇ ਸੀ, ਮਾਨਸੇ ਵਾਲੇ ਸੀ ਉਹ ਵੀ, ਉਹਨਾਂ ਦੀ ਮੈਂ ਪਾਊਂਗਾ ਜੀ ਸਾਖੀ ਸਾਰੀ।
ਫਿਰ ਉਸ ਤੋਂ ਬਾਅਦ ਚਲੋ ਜੀ, ਫਿਰ ਬਾਬਾ ਜੀ ਨੇ ਕੈਰੋਂ, ਫਿਰ ਕੈਰੋਂ ਆਇਆ ਬਾਬਾ ਜੀ ਕੋਲ ਵੀ ਬਾਬਾ ਜੀ ਨੂੰ ਵੀ ਕਿਵੇਂ ਨਾ ਕਿਵੇਂ ਵੀ ਅਸੀਂ ਅਰੈਸਟ ਕਰੀਏ ਜਾਂ ਕੀ ਕਰੀਏ, ਹਨਾ। ਤੇ ਉਸ ਮੌਕੇ ਜਦੋਂ ਅੰਦਰ ਜਾਣ ਲੱਗਾ, ਬੜਾ ਹੰਕਾਰ ਚ ਗਿਆ ਜੀ ਅੰਦਰ, ਤੇ ਚਰਨਜੀਤ ਦਾ ਬੁੰਗਾ ਜਿਹਾ ਉੱਥੇ ਗਿਆ। ਉਸ ਮੌਕੇ ਉੱਥੋਂ ਤੇ ਮੂਹਰੋਂ ਮੈਂ ਸਰਦਾਰ ਸਰਜੀਤ ਸਿੰਘ ਮਜੀਠੀਆ, ਭਾਰਤ ਦੇ ਡਿਪਟੀ ਡਿਫੈਂਸ ਮਿਨਿਸਟਰ, ਉਹ ਆ ਗਏ, ਤੇ ਮਹਾਰਾਜਾ ਪਟਿਆਲਾ ਸਰਦਾਰ ਯਾਦਵਿੰਦਰ ਸਿੰਘ ਉਹ ਆ ਗਏ, ਤੇ ਸਰਦਾਰ ਹਰਿੰਦਰ ਸਿੰਘ, ਮੇਜਰ ਹਰਿੰਦਰ ਸਿੰਘ ਰਾਜਾ ਸਾਂਸੀ, ਵੀ ਕਾਂਗਰਸ ਦੇ ਪ੍ਰਧਾਨ ਸੀ, ਉਹ ਆ ਗਏ। ਤਿੰਨੇ ਕਾਂਗਰਸ ਦੇ, ਕੈਰੋਂ ਵੀ ਕਾਂਗਰਸ ਦਾ। ਉਹਨਾਂ ਨੇ ਕੈਰੋਂ ਨੂੰ ਪੁੱਛਿਆ ਵੀ ਕੈਰੋਂ ਤੂੰ ਇੱਥੇ ਕਿੱਥੇ? ਉਹ ਕਹਿੰਦਾ ਵੀ ਬਾਬਾ ਜੀ ਇਸ ਤਰ੍ਹਾਂ ਮਦਦ ਕਰਦੇ ਆ ਵੀ ਮੈਂ ਇਸ ਤਰ੍ਹਾਂ ਵੀ ਥੋੜ੍ਹਾ ਜਿਹਾ ਵੀ ਐਕਸ਼ਨ ਲੈਣ ਦਾ ਸੋਚਿਆ। ਉਹਨਾਂ ਤਿੰਨਾਂ ਨੇ ਆਪਦੇ ਹੱਥ ਖੜੇ, ਮੈਂ ਬਾਬਾ ਜੀ ਨੂੰ ਨਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਕੇ ਦੱਸਦਾ ਸੱਚਾਈ। ਉਹਨਾਂ ਤਿੰਨਾਂ ਨੇ ਹੱਥ ਖੜੇ ਕਰਤੇ ਵੀ ਬਾਬਾ ਜੀ ਦੇ ਚੱਕਰ ਤੋਂ ਪਹਿਲਾਂ ਸਾਨੂੰ ਅਰੈਸਟ ਕਰਨਾ। ਭਾਰਤ ਦਾ ਰੱਖਿਆ ਮੰਤਰੀ ਹੱਥ ਖੜਾ ਕਰ, ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਹੱਥ ਖੜੀ ਖੜਾ, ਤੇ ਮਹਾਰਾਜਾ ਪਟਿਆਲਾ ਹੱਥ ਖੜੀ ਕਰ ਵੀ ਸਾਨੂੰ ਅਰੈਸਟ ਕਰਨਾ, ਵੀ ਬਾਬਾ ਜੀ ਵੱਲ ਨਾ ਕੋਈ ਝਾਕੇ। ਫਿਰ ਬਾਬਾ ਜੀ ਫਿਰ ਕੈਰੋਂ ਫਿਰ ਠੰਡਾ ਪਾਇਆ ਤੇ ਵੀ ਆ ਕੇ ਫਿਰ ਉਹਨੇ ਬੇਨਤੀ ਕੀਤੀ ਬਾਬਾ ਜੀ, ਬਾਬਾ ਜੀ ਕਹਿੰਦੇ ਵੀ ਲਾਗੂ ਕਰ, ਪੰਜਾਬੀ ਲਾਗੂ ਕਰ। ਚਲੋ ਜੀ, ਆਹ ਤਾਂ ਗੱਲਾਂ ਹੋ ਗਈਆਂ, ਤਾਂ ਲੰਮੀਆਂ ਗੱਲਾਂ ਜੀ, ਹੈ ਨਾ ਜੀ ਕਰਕੇ। ਫਿਰ ਬਾਬਾ ਜੰਗ ਸਿੰਘ ਦਾ ਜਿਹੜਾ ਸੀ, ਇਹ 1963 'ਚ ਜਦੋਂ ਬਾਬਾ ਨੇ ਭਾਣਾ ਵਰਤਾਉਣਾ ਸੀ ਜੀ, ਬਾਬਾ ਜੀ ਸੋਲਨ ਗਏ ਸੀ, ਸ਼ਿਮਲੇ ਗਏ ਸੀ। ਸੋਲਨ ਤੋਂ ਸਾਹਮਣੇ ਨਾ ਹਰੀ ਆਪਣੇ ਹੇਮਕੁੰਟ ਸਾਹਿਬ ਦੇ ਪਹਾੜ ਦਿਸਦੇ ਆ, ਤੇ ਵੀ ਉੱਥੇ ਬਾਬਾ ਜੀ ਨੇ ਬਚਨ ਕੀਤੇ ਵੀ ਕਹਿੰਦੇ ਵੀ ਜੰਗ ਸਿੰਘ ਬਾਬਾ ਜੀ ਹਜ਼ੂਰੀ ਸਾਹਿਬ ਸੀ, ਗੜਬਾ ਸੀ ਜੰਗ ਸਿੰਘ ਕੋਲ। ਫਿਰ ਵੀ ਬਾਬਾ ਜੀ ਕਹਿੰਦੇ ਜੰਗ ਹੁਣ ਤਾਂ ਜੀ ਕਰਦਾ ਵੀ ਹੇਮਕੁੰਟ ਦੇ ਵੀ ਉੱਥੇ ਚਲੇ ਜਾਈਏ, ਜੇ ਭਾਣਾ ਵਰਤਾਉਣ ਤੇ ਸਿਰਫ 10 ਦਿਨ ਪਹਿਲਾਂ ਦੀ ਗੱਲ ਹੈ। ਤੇ ਉਹ ਕਹਿੰਦੇ ਚੱਲਦੇ ਚੱਲਦੇ ਆ ਬਾਬਾ ਜੀ। ਉਹ ਕਹਿੰਦੇ ਬਾਬਾ ਜੀ ਕਹਿੰਦੇ ਪਹਿਲਾਂ ਮਿਸਤਰੀ ਲੱਗੇ ਹੋਏ ਆ ਤੇ ਨਾਨਕਸਰ ਜੇ ਕਮਰੇ ਬਣਾਉਂਦੇ ਸੀ, ਬਾਬਾ ਜੀ ਕਹਿੰਦੇ ਉਹਨਾਂ ਛੁੱਟੀ ਆਈ ਹੈ, ਫਿਰ ਵੀ ਚੱਲਾਂਗੇ। ਤੇ ਇਹ ਗੱਲ ਹੋਈ ਜੀ। ਫਿਰ ਜੰਗ ਜਿਵੇਂ ਉਸ ਤੋਂ ਬਾਅਦ ਫਿਰ ਵੀ ਬਾਬਾ ਜੰਗ ਸਿੰਘ ਫਿਰ ਵੀ ਬਾਬਾ ਜੰਗ ਸਿੰਘ ਹੋਣੀ, ਬਾਬਾ ਸੁਮੇਧ ਸਿੰਘ ਹੋਣੀ, ਬਾਬਾ ਸੀਤਲ ਸਿੰਘ ਹੋਣੀ, ਇਹ ਸਾਰੇ ਨਾ ਫਿਰ ਬਾਬਾ ਸਾਧੂ ਸਿੰਘ ਦਾ ਗੁਰ ਭਾਈ ਸੀ ਬਾਬਾ ਸਾਧੂ ਸਿੰਘ ਜੀ, ਉਹਨਾਂ ਕੋਲ ਆ ਗਏ ਸੀ, ਉਹਨਾਂ ਕੋਲ ਆ ਗਏ ਸੀ ਵੀ ਫਿਰ ਇਹ ਤਿੰਨੇ ਚਲੇ ਗਏ ਸੀ ਉਹਨਾਂ ਕੋਲ ਜੀ। ਬਾਬਾ ਸੀਤਲ ਸਿੰਘ ਵੀ ਚਲੇ ਗਏ ਸੀ, ਸੁਮੇਧ ਸਿੰਘ ਵੀ ਚਲੇ ਗਏ ਸੀ। ਫਿਰ ਬਾਬਾ ਜੰਗ ਸਿੰਘ ਇਹ ਵੀ ਫਿਰ ਨਾ ਜੀ ਚੰਡੀਗੜ੍ਹ ਠਾਠ ਇਹਨਾਂ ਨੇ ਬਣਾਇਆ ਬਾਬਾ ਜੰਗ ਸਿੰਘ ਨੇ, ਤੇ ਵੀ ਬਣਾਇਆ ਤੇ ਕਾਫੀ ਟਸਲ ਸੀ, ਪਰ ਉਹਨਾਂ ਨੇ ਵੀ ਮਾਰ ਵਾਸਤੇ ਦੁਆ ਵੀ ਨਾ ਇਹਨਾਂ ਨੇ ਬਣਾਈ। ਫਿਰ ਇਹਨਾਂ ਨੇ ਭੁੰਡਰੀ ਜੀ ਉੱਥੇ ਗੋਲੀ ਚੱਲ ਗਈ ਸੀ। ਫਿਰ ਭੁੰਡਰੀ ਦੇ ਵਿੱਚ ਇਹਨਾਂ ਨੇ ਵੀ ਨਿਹੰਗ ਸਿੰਘਾਂ ਦੀਆਂ ਵੀ ਕੋਈ ਲਾਸ਼ਾਂ ਨੂੰ ਕੋਈ ਚੱਕਦਾ ਨਹੀਂ ਸੀ। ਫਿਰ ਜੰਗ ਸਿੰਘ ਤੇ ਭਾਈ ਮੇਘ ਸਿੰਘ ਇਹ ਲਾਸ਼ਾਂ ਚੱਕ ਕੇ ਲਿਆਏ ਸੀ, ਹੈਂ। ਤੇ ਫਿਰ ਉਸ ਤੋਂ ਬਾਅਦ ਜੀ ਫਿਰ ਵੀ ਇਹਨੇ ਤਿੰਨ ਸਥਾਨ ਬਣਾਏ ਜੀ, ਤੇ ਵੀ ਇਹਨਾਂ ਦੇ ਵੀ ਆਪਣਾ ਬਣਾਈ ਸਿੰਘੜਾ ਠਾਠ ਜਿਹੜਾ ਜੀ ਭਾਈ ਸਾਹਿਬ ਬਾਬਾ ਰਾਮ ਸਿੰਘ ਜੀ, ਉਹ ਇਹਨਾਂ ਦੇ ਵੀ ਬਾਬਾ ਰਾਮ ਸਿੰਘ ਜੀ ਇਹਨਾਂ ਤੋਂ ਵਰਸਾਏ ਬਾਬਾ ਜੰਗ ਸਿੰਘ ਤੋਂ, ਤੇ ਬਾਬਾ ਰਾਮ ਸਿੰਘ ਜੀ ਉੱਥੇ ਤੇ ਉਹਨਾਂ ਨੇ ਸਿੰਘੜੇ ਠਾਠ ਬਣਾਇਆ। ਫਿਰ ਜੰਗ ਸਿੰਘ ਨੇ ਫਿਰ ਕਰਨਾਲ ਠਾਠ ਬਾਈਪਾਸ ਤੇ ਬਣਾਇਆ ਜੀ। ਫਿਰ ਉਸ ਤੋਂ ਬਾਅਦ ਫਿਰ ਤੀਜਾ ਉਹਨਾਂ ਭੁੰਡਰੀ ਬਣਾਇਆ ਸੀ ਸਥਾਨ। ਇੱਕ ਨਾਭੇ ਵੀ ਬਣਾਇਆ ਹੋਇਆ ਸੀ ਜੀ ਉਹਨਾਂ, ਮੈਂ ਜਾ ਕੇ ਆਇਆ ਤੇ ਬਾਬਰਪੁਰ ਪਿੰਡ ਸੀ ਨਾਭੇ ਕੋਲ, ਮੈਂ ਉੱਥੇ ਗਿਆ ਸੀਗਾ, ਅਜਾਇਬ ਸਿੰਘ ਸਰਪੰਚ ਹੁੰਦਾ ਸੀ ਉੱਥੇ, ਤੇ ਉੱਥੇ ਮੈਂ ਗਿਆ ਸੀ ਨਾ, ਉਹਦੇ ਉੱਥੇ ਵੀ ਸੀ।
ਤੇ ਫਿਰ ਚਲੋ ਵੀ ਜਦੋਂ ਫਿਰ ਉੱਧਰ ਨਾ ਜੀ ਪੰਜਾਬ ਦੇ ਵਿੱਚ ਕਹਿਰ ਬਹੁਤ ਮੱਚਿਆ ਹੋਇਆ ਸੀ। ਗੌਰਮੈਂਟ ਜ਼ੁਲਮ ਕਰਦੀ ਸੀ ਸਿੱਖਾਂ ਤੇ, ਬਹੁਤ ਭਾਰੀ ਜ਼ੁਲਮ ਕਰਦੀ ਸੀ। ਤੇ ਜ਼ੁਲਮ ਕਰਦੀ ਸੀ, ਇੱਕ ਬੱਸ 34 ਸਿੰਘਾਂ ਦੀ ਬੱਸ ਸੀਗੀ ਤਰਨ ਤਾਰਨ ਦੇ ਕੋਲ ਵੀ ਬੱਸ ਜਾ ਕੇ ਰੇਲ ਗੱਡੀ ਦੇ ਨਾਲ ਟਕਰਾ ਗਈ ਤੇ 34 ਸਿੰਘ ਸ਼ਹੀਦ ਹੋ ਗਏ ਸੀ। ਫਿਰ ਉਹਨਾਂ ਦੀ ਅਸਥੀਆਂ ਫਿਰ ਸਾਰੇ ਪੰਜਾਬ 'ਚ ਹਾਹਾਕਾਰ ਮਚੀ, ਸਾਰੇ ਪੰਜਾਬ 'ਚ ਹਾਹਾਕਾਰ ਮਚੀ। ਫਿਰ ਉਸ ਮੌਕੇ 34 ਸਿੰਘ ਦੀ ਅਸਥੀਆਂ ਲੈ ਕੇ ਸਿੱਖਾਂ ਨੇ ਬਣਾਇਆ ਵੀ ਸਾਰੇ ਪੰਜਾਬ 'ਚ ਜਲੂਸ ਕੱਢ ਕੇ ਅਸੀਂ ਦਿੱਲੀ ਪਾਰਲੀਮੈਂਟ ਦੇ ਮੂਹਰੇ ਜਾਣਾ, ਇਹ ਬਾਬਾ ਜੰਗ ਸਿੰਘ ਦੀ ਸ਼ਹੀਦੀ ਦਾ ਆਉਣ ਲੱਗੇ ਜੀ, ਹੁਣ ਅਸੀਂ ਉੱਥੇ ਜਾਣਾ। ਤੇ ਉੱਥੇ ਜਦੋਂ ਫਿਰ ਜਾਣ ਲੱਗੇ ਤੇ ਫਿਰ ਤੇ ਵੀ ਪਹਿਲਾ ਪੜਾਅ ਸੀ ਉਹਨਾਂ ਦਾ ਫਤਿਹਗੜ੍ਹ ਸਾਹਿਬ ਹੋਇਆ ਸੀ। ਫਿਰ ਦੂਜਾ ਪੜਾਅ ਸੀ ਜੀ ਉਹਨਾਂ ਦਾ ਸੀ ਬਾਈਪਾਸ ਕਰਨਾਲ ਸੀ ਉਹਨਾਂ ਦਾ ਰੱਖਿਆ ਬਾਬਾ ਜੰਗ ਸਿੰਘ ਦਾ। ਬਾਬਾ ਜੰਗ ਸਿੰਘ ਦਾ ਚੰਡੀਗੜ੍ਹ ਸੀ। ਤੇ ਜੀਤਾ ਸਿੰਘ, ਭਾਈ ਜੀਤਾ ਸਿੰਘ, ਭਾਈ ਜੰਗ ਸਿੰਘ ਤੇ ਨਾਲ ਰਾਮ ਸਿੰਘ, ਭਾਈ ਰਾਮ ਸਿੰਘ ਮਲੋਟ ਵਾਲੇ, ਇਹ ਤਿੰਨੇ ਸੀ ਉੱਥੇ। ਤੇ ਰਾਮ ਸਿੰਘ ਦੇ ਵੀ ਦੇਖੋ ਜਿਹੜੀ ਗੱਲ ਉਹ ਜੰਗ ਸਿੰਘ ਨੇ ਕਿਹਾ ਜੀ, ਕਹਿੰਦੇ ਵੀ ਜੀਤਾ ਸਿੰਘ, ਕਹਿੰਦੇ ਹੁਣ ਤਾਂ ਸ਼ਹੀਦੀ ਪਾਉਣ ਨੂੰ ਜੀ ਕਰਦਾ, ਤੇ ਵੀ ਕਹਿੰਦੇ ਮੈਂ ਤਾਂ ਚਲੇ ਜਾਣਾ, ਚੱਲਿਆ ਉੱਧਰ ਨੂੰ। ਤੇ ਜਾਂ ਜੀਤਾ ਸਿੰਘ ਕਹਿੰਦਾ ਕੋਈ ਸਵੇਰੇ ਚਲੇ ਜਾਈਂ, ਕੋਈ ਗੱਲ ਨਹੀਂ। ਕਹਿੰਦਾ ਨਹੀਂ, ਕਹਿੰਦਾ ਹੁਣ ਮੈਂ ਤਾਂ ਵੀ ਜਾਣਾ, ਵੀ ਸ਼ਹੀਦੀ ਪਾਉਣ ਨੂੰ ਜੀ ਕਰਦਾ। ਇਹ ਕਿਹਾ ਜੀ। Ram Singh was present over there at that time. He is in England nowadays. ਉਹਦਾ ਫੋਨ ਨੰਬਰ ਹੈਗਾ ਜੀ 044 ਲਾਓਗੇ 79471 54313, 79 79471 54313 ਉਹਨਾਂ ਨੰਬਰ ਆ, ਤੇ ਲਾ ਕੇ WhatsApp ਤੇ ਲਾਓ, ਇਹ ਪੁੱਛ ਲਓ, ਕਨਫਰਮ ਕਰ ਲਓ। ਫਿਰ ਬਾਬਾ ਜੰਗ ਸਿੰਘ ਚਲੇ ਗਏ। ਫਿਰ ਬਾਬਾ ਜੰਗ ਸਿੰਘ ਆਪ ਹੀ ਵੀ ਚਲੇ ਗਏ ਉੱਥੇ ਨਾਲ, ਵੀ ਉਹਨਾਂ ਨਾਲ ਚਲੇ ਗਏ ਤੇ ਫਿਰ ਦਿੱਲੀ ਨੂੰ ਚਲੇ ਗਏ ਜੀ। ਜਦ ਦਿੱਲੀ ਰਕਾਬਗੰਜ ਦੇ ਮੂਹਰੇ, ਰਕਾਬਗੰਜ ਦੇ ਵਿੱਚ ਉਹ ਸਿੱਖਾਂ ਦਾ ਇਕੱਠ ਸੀ, ਸਾਹਮਣੇ ਪਾਰਲੀਮੈਂਟ ਹਾਊਸ ਆ, ਤੇ ਇੱਥੇ ਇਹਨਾਂ ਨੇ ਵੀ ਉੱਥੇ ਇਕੱਠ ਕੀਤਾ ਸਿੱਖਾਂ ਨੇ, ਤੇ ਵੀ ਉੱਥੇ ਵੀ ਇਹ ਜਲ ਛਕਾਉਂਦੇ ਸੀ, ਉਸ ਸਮੇਂ ਜਲ ਛਕਾਉਂਦੇ ਸੀ। ਉੱਥੇ ਵੀ ਗੋਲੀ ਚੱਲ ਗਈ ਜੀ, ਜਲ ਛਕਾਉਂਦੇ ਗੋਲੀ ਚੱਲ ਗਈ, ਤੇ ਵੀ ਉਹ ਗੋਲੀ ਚੱਲਣ ਦੇ ਵਿੱਚ ਇੱਕ ਮੁੰਡਾ, ਦੋ ਮੁੰਡੇ, ਗੁਰਚਰਨ ਸਿੰਘ, ਇੱਕ ਮੁੰਡਾ ਹੋਰ ਸੀਗਾ, ਤੇ ਵੀ ਉਹ ਦੋ ਮੁੰਡੇ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਜੰਗ ਸਿੰਘ ਜਦੋਂ ਪਤਾ ਲੱਗਿਆ ਵੀ ਇਹ ਮੁੰਡੇ ਸ਼ਹੀਦੀ ਕਰ ਗਏ, ਉਹ ਕੋਈ ਜਾਟ ਸੀਗਾ ਜੀ ਜਿਹੜਾ ਗੋਲੀ ਚਲਾਉਂਦਾ ਸੀ। ਜੰਗ ਸਿੰਘ ਨੇ ਚਿੱਟਾ ਚੋਲਾ ਛਾਤੀ ਤੋਂ ਪਾੜ ਕੇ, ਜਿਹੜੇ ਬਾਬਾ ਜੀ ਬਚਨ ਸੀ ਤੈਨੂੰ ਮੂਹਰੇ ਕੱਢ ਦਾਂਗੇ, ਦੇਖੋ ਜੀ ਬਚਨ, ਜੰਗ ਸਿੰਘ ਚਿੱਟਾ ਚੋਲਾ ਛਾਤੀ ਤੋਂ ਪਾੜ ਕੇ ਇੱਕ ਦਾ ਲਲਕਾਰਾ ਮਾਰਿਆ। ਉਹ ਕਹਿੰਦਾ ਬੱਚੇ ਨੂੰ ਕਿਉਂ ਮਾਰਦਾ, ਮੇਰੇ ਮਾਰੋ ਗੋਲੀ, ਮੇਰੇ ਮਾਰੋ ਗੋਲੀ। ਉਸ ਨੇ ਇੱਕਦਮ ਪੰਜ ਗੋਲੀਆਂ ਜੀ ਛਾਤੀ 'ਚ ਮਾਰੀਆਂ, ਜੰਗ ਸਿੰਘ ਡਿੱਗ ਪਏ, ਡਿੱਗੇ। ਤੇ ਕਹਿੰਦੇ ਵੀ ਮੈਨੂੰ ਕਿਸੇ ਕੋਲ ਲੈ ਕੇ ਜਾਓ, ਸਾਹ ਸੀਗੇ ਚੱਲਦੇ, ਕਹਿੰਦੇ ਵੀ ਲੈ ਕੇ ਜਾਓ, ਵੀ ਮੈਨੂੰ ਬਾਬਾ ਜੀ ਚਰਨਾਂ 'ਚ ਬਸ ਮੈਂ ਚਲੇ ਜਾਣਾ ਹੁਣ ਕਿਤੇ। ਫਿਰ ਜੇ ਵੀ ਉਸ ਮੌਕੇ ਜੀ ਉਹ ਜੋ ਗੁਰਬਾਣੀ 'ਚ ਨਹੀਂ ਆਉਂਦਾ ਜੀ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਲ ਜਪਾਵੇ, ਜਹ ਜਹ ਕਾਜ ਕੇ ਸੇਵਕ ਕੀ ਤਹ ਤਹ ਉਠ ਧਾਵੇ, ਤਹਾਂ ਤਹਾਂ ਉਠ ਧਾਵੇ, ਸੇਵਕ ਨਿਕਟੀ ਹੋਏ ਰਖਾਵੇ। 403 ਵਿੱਚ ਸੇਵਕ ਨਿਕਟੀ ਬਾਬਾ ਜੀ ਆਪ ਜੰਗ ਸਿੰਘ ਨਾਲ ਰਹੇ, ਜਿੱਥੇ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਤੇ 677 ਵਿੱਚ ਨਹੀਂ ਆਉਂਦਾ ਜੀ, ਜਿੱਥੇ ਉਹਨਾਂ ਨੇ ਧਿਆਇਆ ਬਾਬਾ ਜੀ ਆਪ ਨਾਲ ਚਲੇ ਗਏ। ਤੇ ਵੀ ਜੇ ਹਾਂਜੀ, ਜਿਵੇਂ ਗੁਰਬਾਣੀ ਚ ਆਉਂਦਾ ਜੀ, ਸੋ ਸੇਵਕ ਸੇਵਾ ਕਰੇ ਜਿਸ ਕਾ ਹੁਕਮ ਮਨਾਈਸੀ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਈਸੀ। ਕੁਝ ਖਸਮੈ ਕਾ ਮਹਿਲ ਪਾਈਸੀ ਜੇ 437 ਵਿੱਚ ਤੇ ਵੀ ਆਉਂਦਾ ਤੇ ਇਹ ਬਾਇਫ ਸੀਗਾ ਜੀ। ਫਿਰ ਜੰਗ ਸਿੰਘ ਦਾ ਫਿਰ ਜੋ ਸਰੀਰ ਜਿਹੜਾ ਸੀ ਕਹਿੰਦੇ ਵੀ ਮੇਰਾ ਉੱਥੇ ਲੈ ਜਾਓ ਵੀ ਆਪਣੇ ਕਰਨਾਲ ਬਾਈਪਾਸ ਤੇ। ਫਿਰ ਜੰਗ ਸਿੰਘ ਦਾ ਵੀ ਸਰੀਰ ਉੱਥੇ ਲੈ ਗਏ ਤੇ ਉੱਥੇ ਲਿਆ ਕੇ ਉੱਥੇ ਜਦੋਂ ਜੰਗ ਸਿੰਘ ਗੋਲੀ ਲੱਗੀ ਹੈ ਜੀ, ਉਸ ਮੌਕੇ ਇਹ ਸਿੰਘ ਭੱਜੇ ਗਏ ਜੀ। ਉਹਨਾਂ ਨੇ ਜਾ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਦੱਸਿਆ ਵੀ ਨਾਨਕਸਰ ਦੇ ਵੀ ਮਹਾਂਪੁਰਸ਼ ਬਾਬਾ ਜੰਗ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਉਦੋਂ ਬਾਬਾ ਜਰਨੈਲ ਸਿੰਘ ਜੀ ਗੁਰੂ ਨਾਨਕ ਨਿਵਾਸ ਬੈਠੇ ਸੀ, ਗੁਰੂ ਨਾਨਕ ਨਿਵਾਸ ਬੈਠੇ ਸੀ ਤੇ ਬਾਬਾ ਜਰਨੈਲ ਸਿੰਘ ਖੜੇ ਹੋਏ ਜੀ ਬੂਹੇ ਭਿੰਡਰਾਂ ਵਾਲੇ। ਉਹ ਕਹਿੰਦੇ ਅੱਜ ਸਾਡੀ ਸੱਜੀ ਬਾਂਹ ਟੁੱਟ ਗਈ। ਇਹ ਸੀ ਟਕਸਾਲਾਂ ਦਾ ਪਿਆਰ, ਤੇ ਸੱਜੀ ਬਾਂਹ ਟੁੱਟ ਗਈ ਸਾਡੀ। ਤੇ ਫਿਰ ਜੰਗ ਸਿੰਘ ਦਾ ਫਿਰ ਉੱਥੇ ਸੰਸਕਾਰ ਬਾਈਪਾਸ ਕਰਨਾਲ ਕੀਤਾ ਗਿਆ ਜੀ। ਫਿਰ ਉਸ ਤੋਂ ਬਾਅਦ ਫਿਰ ਜਦੋਂ ਭੋਗ ਸੀ ਉਹਨਾਂ ਦਾ, ਭੋਗ ਤੋਂ ਬਾਅਦ ਫਿਰ ਹਰੀ ਕੇ ਪੱਤਣ ਜਲ ਪ੍ਰਵਾਹ ਕੀਤੇ ਗਏ ਜੀ, ਅਸਥੀਆਂ ਜਲ ਪ੍ਰਵਾਹ ਕੀਤੀਆਂ ਗਈਆਂ। ਭੋਗ ਤੇ ਹੁਕਮਨਾਮਾ ਬੜਾ ਸੋਹਣਾ ਜੀ ਹੁਕਮਨਾਮਾ, ਮੇਰੇ ਪਿਤਾ ਜੀ ਵੀ ਉੱਥੇ ਸੀ। ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖੋ ਤਹ ਜੀ ਦੂਰ ਕਤਹੁ ਨਾ ਜਾਈ, ਜਹ ਜਹ ਪੇਖੋ ਤਹ ਦੂਰ ਕਤਹੁ ਨਾ ਜਾਈ, ਰਬ ਰਹਿ ਸਰਬੱਤ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛਰੇ ਸੋ ਸੰਗੀ ਗਣੀਐ, ਈਤ ਊਤ ਨਹੀਂ ਵਿਛਰੇ ਸੰਗੀ ਗਣੀਐ, ਬਿਨਸ ਜਸ ਨਿਰਖ ਮੈਂ ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਿਪਾਲਦੇ ਅਪਿਆਉਂਦੇ ਕਿਛ ਊਨ ਨ ਹੋਈ, ਸਾਥ ਸਾਥ ਸਮਾਲਦਾ ਮੇਰਾ ਪ੍ਰਭ ਸੋਈ, ਸਾਥ ਸਾਥ ਸਮਾਲਦਾ ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ, ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ। ਸਾਮਤ ਦੇ ਦਿਆਲ ਪ੍ਰਭ ਜਿਨ ਤੁਮਹਿ ਅਰਾਧਾ, ਸਾਮਤ ਦੇ ਦਿਆਲ ਪ੍ਰਭ ਜਿਨ ਤੁਮਹਿ ਅਰਾਧਾ, ਨਾਨਕ ਮੰਗੇ ਦਾਨ ਪ੍ਰਭ ਰੇਨ ਪਖ ਸਾਧਾ। 670 ਵਿੱਚ ਫਿਰ ਹੁਕਮਨਾਮਾ ਆਇਆ ਜੀ ਉਸ ਮੌਕੇ। ਉਸ ਤੋਂ ਬਾਅਦ ਵੀ ਜੰਗ ਸਿੰਘ ਦੇ ਵੀ 12 ਵੀ ਇਹ ਉਦੋਂ ਜਿੱਦਣ ਸੀ ਨਾ 12 ਅਕਤੂਬਰ, 11 ਅਕਤੂਬਰ 1982 ਨੂੰ ਜੰਗ ਸਿੰਘ ਦੀ ਸ਼ਹੀਦੀ ਹੋਈ ਹੈ ਜੀ। ਫਿਰ ਉਹਨਾਂ ਦੇ ਵੀ ਜੰਗ ਸਿੰਘ ਵੀ ਨਾਨਕਸਰ ਅਸਥੀਆਂ ਲਿਆਂਦੀਆਂ ਗਈਆਂ, ਬਾਬਾ ਜੀ ਅਸਥੀਆਂ ਪ੍ਰਗਟਾਈਆਂ ਗਈਆਂ। ਅਸਥੀਆਂ ਪ੍ਰਗਟਾ ਵੀ ਸਾਰੇ ਨਾਨਕਸਰ ਦੇ ਸੇਵਾਦਾਰ ਤੇ ਮੁਖੀ ਸਾਰੇ ਉੱਥੇ ਹਰੀ ਕੇ ਪੱਤਣ ਪਹੁੰਚੇ। ਜੰਗ ਸਿੰਘ ਦੀ ਲਾਸਾਨੀ ਸ਼ਹੀਦੀ, ਜੰਗ ਸਿੰਘ ਦੀ ਲਾਸਾਨੀ ਸ਼ਹੀਦੀ। ਪਰ ਮੈਂ ਇੱਥੇ ਅਖੀਰ ਦੇ ਵਿੱਚ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਵੀ ਜਿੱਥੇ ਆਪਾਂ ਹੋਰ ਵੀ ਬਰਸੀਆਂ ਆਪਾਂ ਮਨਾਉਂਦੇ ਹਾਂ, ਸਭ ਦੀਆਂ ਮਨਾਉਂਦੇ ਹਾਂ ਨਾਨਕਸਰ ਵੀ, ਪਹਿਲੀ ਗੱਲ ਤਾਂ ਵੀ ਬਰਸੀਆਂ ਬਾਬਾ ਜੀ ਦੇ, ਬਾਬਾ ਨੰਦ ਸਿੰਘ ਦੇ, ਬਾਬਾ ਈਸ਼ਰ ਸਿੰਘ ਜੀ ਦੋ ਹੀ ਚਾਹੀਦੀਆਂ, ਬਾਕੀ ਸਭ ਆਪੋ ਆਪਣੇ ਅਸਥਾਨਾਂ ਤੇ ਮਨਾ ਲੈਣ। ਵੀ ਜੇ ਤੁਸੀਂ ਮਨਾਉਣੀ ਹੈ ਜਾਂ ਫਿਰ ਬਾਬਾ ਜੰਗ ਸਿੰਘ ਦੀ ਬਰਸੀ ਵੀ ਜ਼ਰੂਰ ਚਾਹੀਦੀ ਹੈ। ਇਹ ਬੇਨਤੀ ਆ ਸਾਡੀ, ਨਿਮਰਤਾ ਬੇਨਤੀ ਮਨਾਉਣੀ ਚਾਹੀਦੀ ਹੈ। ਐਡੀ ਵੱਡੀ ਲਾਸਾਨੀ ਸ਼ਹੀਦੀ ਦਿੱਤੀ ਹੈ ਉਹਨਾਂ ਨੇ ਵੀ ਉਹਨਾਂ ਦੇ ਫਿਰ 8 ਜਨਵਰੀ 2021 ਨੂੰ ਜੀ, 8 ਜਨਵਰੀ 2021 ਨੂੰ ਬਾਬਾ ਜੰਗ ਸਿੰਘ ਦੇ ਦਾ ਵੀ ਫੋਟੋ ਜਿਹੜੀ ਸੀਗੀ ਜੀ ਉਹਨਾਂ ਦੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਲਾਈ ਗਈ। ਉੱਥੇ ਲਿਖਿਆ ਹੋਇਆ ਜੀ ਬਾਬਾ ਜੰਗ ਸਿੰਘ ਜੀ ਤੇ ਵੀ ਬਰੋ ਸਾਹਿਬ Dhan Dhan Baba Isher Singh Nanaksar, ਉਹਨਾਂ ਦੀ ਵੀ ਫੋਟੋ ਲਾਈ ਗਈ ਉੱਥੇ। ਇਹ ਵੀ ਅੱਜ ਦੇ ਦਿਨ ਜਿਹੜਾ ਵੀ ਬੜਾ ਵੀ ਬਹੁਤ ਹੀ ਵੀ ਦੁੱਖਾਂ ਵਾਲਾ ਦਿਨ ਅੱਜ। ਤੇ ਵੀ ਇਹਦੇ ਵਿੱਚ ਵੀ ਜਿਹੜੇ ਸ਼ਹੀਦੀਆਂ ਫਿਰ ਕੋਈ ਵੀ ਫਿਰ ਦਾਸ ਜੀ ਹੁਣ ਇੱਕ ਦੋ ਚੀਜ਼ਾਂ ਹੋਰ ਵੀ ਪਾਊਗਾ ਵੀ ਵੀ ਇਸ ਤੇ ਪਰਥਾਏ ਤੇ ਵੀ ਸਾਰਾ ਕੁਝ ਹੋ ਪਾਊਗਾ ਜੀ। ਭਾਈ ਗੁਰਜੰਟ ਸਿੰਘ ਬੁੱਧਸ਼ਾਲਾ ਕਿਵੇਂ ਨਾਨਕਸਰ ਪਨਾਹ ਲੈਂਦੇ ਸੀ, ਕਿਵੇਂ ਸੇਵਾ ਕਰਦੇ ਸੀ ਬਾਬਾ ਕੁੰਦਨ ਸਿੰਘ ਜੀ ਬਾਗ ਚ, ਉਹ ਮੈਂ ਸਾਰਾ ਦੱਸੂਗਾ ਜੀ, ਸਾਰਾ ਦੱਸੂਗਾ। ਅਸੀਂ ਇੰਟਰਵਿਊ ਕਰਾਂਗੇ ਜੀ, ਭਾਈ ਗੁਰਜੰਟ ਸਿੰਘ ਬੁੱਧਸ਼ਾਲਾ ਦੇ ਪਰਿਵਾਰ ਨਾਲ ਇੰਟਰਵਿਊ ਕਰਾਂਗੇ। ਉਹਨਾਂ ਦੀ ਮਾਤਾ ਵੀ ਆਉਂਦੀ ਰਹੀ ਹੈ ਨਾਨਕਸਰ ਤੇ ਉਹਦੇ ਕੋਈ ਨਾ ਗਲਤ ਕੰਮ ਨਹੀਂ ਕੀਤਾ ਨਾਨਕਸਰ, ਇਹ ਸਾਰਾ ਠੀਕ ਕਰਦੇ ਰਹੇ। ਜੇ ਗੁਰਜੰਟ ਸਿੰਘ ਬੁੱਧਸ਼ਾਲਾ ਦੇ ਵੀ ਬਹੁਤ ਅੱਛਾ ਮੁੰਡਾ ਸੀ ਜੀ, ਬਹੁਤ ਗੁਰਬਾਣੀ ਦਾ ਪਾਠ ਕਰਦਾ ਰਹਿੰਦਾ ਸੀ ਨਾਨਕਸਰ। ਆਮ ਹੀ ਸਭ ਨੂੰ ਪਤਾ ਜੀ। ਇਹੀ ਬੇਨਤੀ ਹੈ ਜੀ, ਫਿਰ ਭੁੱਲ ਚੁੱਕਾਂ ਦੀ ਮਾਫੀ ਦਿਓ। ਦਾਸ ਜੇ ਕੋਈ ਗਲਤ ਹੋਵੇ, ਦਾਸ ਮਾਫੀ ਦਿਓ ਜੀ। ਅੱਜ ਕੱਲ੍ਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।